ਕੁੜੇ ਕਿੱਧਰ ਭੱਗ ਗਈ? ਨੀ ਵੱਡੀ ਪ੍ਰਧਾਨ ਆ, ਗੜਾ ਚੱਕ ਚੱਕ ਦੇਖਦੀ ਆ ਜਿਵੇਂ ਕੁਛ ਦੀਂਦਾ ਹੀ ਨਹੀਂ ਹੁੰਦਾ।
ਮੈਂ ਮੱਚ ਜਾ, ਇਹ ਕਿੱਧਰੋਂ ਆ ਗਈ? ਇਹ ਬੇਲੜਾ ਨੂੰ ਕੋਈ ਕੰਮ ਹੀ ਨਹੀਂ, ਤੀਜੇ ਕੁ ਦਿਨ ਹੀ ਆ ਜਾਂਦੀਆਂ ਨੇ। ਹਾਏ ਭੂਆ, ਸਤਿ ਸ੍ਰੀ ਅਕਾਲ। ਤਕੜੀ ਆ ਭੂਆ?
ਤਾਕੜੀ ਤਾਂ ਤੁਸੀਂ ਕਰਖੀ ਆ ਭਾਈ, ਕਰਤੀ ਤਾਕੜੀ ਤੁਸੀਂ।
ਕੀ ਗੱਲ ਹੋ ਗਈ ਭੂਆ, ਚੜੀ ਚੜਾਈ ਆਈ ਆ?
ਨਾ ਮਾਨਾ ਕੁੜੇ ਚੜੀ ਚੜਾਈ ਹੈ ਆ, ਮੇਰੇ ਭਰਾ ਦੀ ਭਲਾ ਉਮਰ ਹੈ ਕੱਖ ਪਾਉਣ ਦੀ, ਤੁਸੀਂ ਤਾਂ ਲੋੜਾ ਮਾਰਿਆ ਜਮਾਈ।
ਲੈ ਦੇਖ ਲੈ ਭੂਆ, ਫੇਰ ਕਹੇਂਗੀ ਇਹ ਬੋਲਦੀ ਐ। ਤੂੰ ਮੇਰੇ ਬਾਪੂ ਦੀਆਂ ਕਰਤੂਤਾਂ ਦੇਖੀਆਂ ਨੇ, ਤੈਨੂੰ ਅੰਦਰ ਨਹੀਂ ਵੜਨ ਦਿੱਤਾ, ਪਹਿਲਾਂ ਤੇਰੇ ਕੰਨ ਭਰਤੇ, ਉਹ ਤਾਂ ਹਿੱਲ ਗਿਆ, ਉਹ ਤਾਂ ਆਈਂ ਲੱਛਣ ਕਰਦਾਗਾ, ਤਾਂ ਹੀ ਅਸੀਂ ਬੋਲਦੇ ਆਂ।
ਅੱਛਾ, ਬਾਪੂ ਤੁਹਾਡਾ ਹਿੱਲ ਗਿਆ, ਤੁਸੀਂ ਨਹੀਂ ਹਿੱਲੇ ਨਾ। ਤੁਸੀਂ ਤਾਂ ਜਮੀ ਕਮਾਲ ਕਰਤੀ। ਆਖੇ ਆਉਂਦੀ ਦੇ ਕੰਨ ਭਰਤੇ, ਕੰਨ ਨਹੀਂ ਭਰੇ, ਅੱਖੀਂ ਦੇਖਿਆ ਮੈਂ ਟੋਕਰਾ ਚੱਕਿਆ, ਉਹ ਤਾਂ ਡਿੱਗ ਪਿਆ ਤੇ ਖੋਲੀ 'ਚ ਵੱਜਿਆ ਗੋਡਾ ਹੈ।
ਹੁਣ ਜੋ ਬਥੇਰਾ ਰੋਕਦੇ ਆ ਭੂਆ, ਬਥੇਰਾ ਰੋਕਦੇ ਆ ਵੀ ਬੈਠਾ ਰਿਹਾ ਕਰ ਮੰਜੇ ਤੇ, ਜੇ ਕੋਈ ਚੂਲਾ ਟੁੱਟ ਗਿਆ ਤਾਂ ਇਹਨਾਂ ਕੌਣ ਗੂੰ ਮੂਤ ਚੱਕੂ, ਪਰ ਨਹੀਂ ਮੰਨਦਾ। ਮੱਲੋ ਮੱਲੀ ਮੱਝਾਂ 'ਚ ਵੜਦਾ, ਦਿਖਾਵੇ ਕਰਦਾ ਲੋਕਾਂ ਮੂਹਰੇ।
ਬਸ ਕਰ, ਬਸ ਕਰ ਵੀਰ, ਤੇਰੇ ਮੂਹਰੇ ਬੰਨੇ ਹੱਥ, ਰਹਿਣ ਦੇ, ਟਿਕ ਜਾ, ਸਭ ਜਾਣਦੀ ਆ ਮੈਂ।
ਤੂੰ ਤਾਂ ਭਾਈ ਆਪਦੇ ਭਰਾ ਦੀ ਹੀ ਕਰਾਏਂਗੀ, ਮੇਰੀ ਕੌਣ ਸੁਣਦਾ ਇਸ ਘਰ 'ਚ? ਨਾ ਤੇਰਾ ਭਤੀਜਾ ਸੁਣੇ ਤੇ ਨਾ ਗਾਹਾਂ ਮੇਰਾ ਪੁੱਤ ਮੇਰੀ ਗੱਲ ਸੁਣੇ। ਮੈਂ ਤਾਂ ਰਹਿ ਗਈ ਇਹਨਾਂ ਤਿੰਨਾਂ 'ਚ ਕੱਲੀ। ਹੁਣ ਮੈਨੂੰ ਤਾਂ ਤੁਹਾਡੇ ਵਰਗਿਆਂ ਤੋਂ ਆਸ ਸੀ।
ਤੇਰੀ ਤਾਂ ਉਹ ਗੱਲ ਆ ਕਿ ਸਾਰੇ ਟੱਬਰ ਦਾ ਇੱਕ ਆ, ਮੈਂ ਕੱਲੀ ਖਾਗੜੀ ਬਥੇਰੀ, ਤੂੰ ਤਾਂ ਕੱਲੀ ਹੀ ਵਾਧੂ ਐ, ਸਾਰਿਆਂ ਨੂੰ ਡੱਕਰੀ ਫਿਰਦੀ ਐ, ਤੂੰ ਕਿਸੇ ਦੇ ਪੱਬ ਲੱਗਣ ਦਿੰਨੀ ਐ। ਗੱਲ ਸੁਣ ਲੈ ਮੇਰੀ ਕੁਲਦੀਪ, ਤੈਨੂੰ ਬੰਦਾ ਬਣਾ ਦੂੰ ਜੇ ਫੜ ਲਈ। ਆਹ ਗੱਲ ਨਾ ਸੋਚ ਲਈ ਵੀ ਵਾਹਣ ਸਾਡੇ ਨੌ ਆ ਗਿਆ, ਵਾਹਣ ਮੇਰੇ ਵੀ ਨੌ ਆ।
ਹਾਂ ਤਾਂ ਭੂਆ, ਅਸੀਂ ਕਦੇ ਕੋਈ ਗੱਲ ਹੀ ਨਹੀਂ ਸੋਚੀ ਹੈਗੀ, ਵਾਹਨ ਵਾਲੀ ਤਾਂ ਕਦੇ ਸਾਡੇ ਸੁਪਨੇ 'ਚ ਵੀ ਨਹੀਂ ਗੱਲ ਆਈ।
ਹਾਂ
ਇਹ ਤਾਂ ਸਾਡੇ ਬਾਪੂ ਦੀਆਂ ਹੀ ਹਰਕਤਾਂ ਇਹੋ ਜਿਹੀਆਂ ਹੁੰਦੀਆਂ ਜਾਂਦੀਆਂ ਲੋਕ ਤਾਂ।
ਨੀ ਬਿੰਦ ਕਮਾ ਕਰੋ, ਹਰਕਤਾਂ ਕਹਿ ਦਿੰਨੀ ਆ, ਕਰਤੂਤਾਂ ਕਹਿ ਦਿੰਨੀ, ਸ਼ਰਮ ਮੰਨ ਮਾੜੀ ਮੋਟੀ ਹੈ। ਐਡੀ ਸਾਰੀ ਹੋ ਰਹੀ ਹੈ ਕੋਠੇ ਜਿੱਡੀ, ਨਿਆਣੀ ਨੀ, ਪੁੱਤ ਤੇਰਾ ਵਿਆਹ ਨਾਲ ਹੋ ਰਿਹਾ, ਤੂੰ ਬਿੰਦ ਕਮਾ ਕਰੋ ਆਹ ਗੱਲ ਬੋਲ ਦੇਣੀ ਹੈ। ਕੀ ਗੱਲ, ਮੇਰਾ ਭਰਾ ਕਿਸੇ ਨੂੰ ਲੈ ਕੇ ਨਿਕਲ ਗਿਆ?
ਇਦੋਂ ਵੱਧ ਹੋਰ ਕੀ ਕਰੂਗਾ?
ਹਾਂ
ਜਦੋਂ ਤੂੰ ਆਈ ਸੀ, ਉਹ ਤੈਨੂੰ ਇੱਥੇ ਲੈ ਕੇ ਆਉਂਦਾ, ਚਾਹ ਪਾਣੀ ਪਿਆਉਂਦਾ, ਕੋਈ ਗੱਲ ਦੁੱਖ ਸੁੱਖ ਦੀ ਕਰਦਾ, ਤੈਨੂੰ ਬਾਰੇ ਬਾਰ ਹੀ ਸਿਖਾ ਕੇ ਅੰਦਰ ਭੇਜਤਾ। ਤੂੰ ਆਈ ਚੜੀ ਚੜਾਈ, ਮੈਨੂੰ ਮੇਰਾ ਨਹੀਂ ਪੁੱਛਿਆ, ਮੇਰੇ ਪੁੱਤ ਦਾ ਨਹੀਂ ਪੁੱਛਿਆ, ਮੇਰੇ ਖਸਮ ਦਾ ਨਹੀਂ ਪੁੱਛਿਆ, ਤੂੰ ਤਾਂ ਆ ਕੇ ਮੇਰੇ ਗਲ ਤੇ ਗੋਡਾ ਧਰ ਲਿਆ। ਇਹੋ ਜਿਹੇ ਇਹੋ ਜਿਹੀ ਤੂੰ ਆ, ਉਹੋ ਜਿਹਾ ਤੇਰਾ ਭਾਈ ਆ।
ਆਹੋ, ਅਸੀਂ ਤਾਂ ਮਾੜੇ ਹੋ ਗਏ, ਤੈਨੂੰ ਦੱਸਾਂਗੇ ਅਸੀਂ ਕੀ ਆ। ਤੂੰ ਫੇਰ ਬੈਠ ਕੇ ਪਿੱਟੇਗੀ ਇੱਥੇ। ਆ ਤੇਰਾ ਪੁੱਤ ਤਾਂ ਮੈਨੂੰ ਲੈ ਕੇ ਆਇਆ ਨਾ ਬੰਬੂ ਘਾਟ ਤੇ ਚੜਾ ਕੇ, ਉਹ ਮੈਨੂੰ ਲੈ ਕੇ ਆਇਆ ਹੈਗਾ। ਹਾਂ, ਕਹਿੰਦਾ ਆ ਜਾ ਭੂਆ, ਕਿਤੇ ਤੈਨੂੰ ਮੁੜਕਾ ਨਾ ਆ ਜੇ, ਤੁਰੀ ਜਾਂਦੀ ਤੂੰ ਥੱਕ ਨਾ ਜਾਵੇਂ।
ਜੇ ਹੁਣ ਤੂੰ ਜੇ ਦੱਸ ਕੇ ਆਉਂਦੀ ਤਾਂ ਕੋਈ ਨਾ ਕੋਈ ਤਾਂ ਲੈ ਕੇ ਹੀ ਆਉਂਦਾ।
ਹੂੰ
ਜੇ ਮੇਰੇ ਪੁੱਤ ਕੋਲੇ ਟਾਈਮ ਨਾ ਹੁੰਦਾ ਤਾਂ ਇਹਦਾ ਪਿਓ ਲੈ ਆਉਂਦਾ, ਮੈਂ ਤੁਰੀ ਆਉਂਦੀ ਅੱਡੇ ਤੇ।
ਨੀ ਰਹਿਣ ਦਿਆ ਕਰ, ਨੀ ਗੱਲਾਂ ਨੂੰ ਰਹਿਣ ਦਿਆ ਕਰ, ਆ ਜਵਾ ਕਿਸੇ ਵੇਲੇ ਬੰਦ ਕਰ ਲਿਆ ਕਰ, ਸੰਗ ਸ਼ਰਮ ਚਾਹੀਦੀ ਐ।
ਮਾੜੀ ਮੋਟੀ।
ਆ ਆ ਗਿਆ ਲੈ।
ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਭਾਈ ਤੈਨੂੰ ਪੰਜ ਵਾਰੀ।
ਕੀ ਗੱਲ ਭੂਆ, ਬਾਲੀ ਗੁੱਸੇ ਬੈਠੀ ਐ
ਨਾ ਮੈਂ ਕਿਤੇ ਗੁੱਸੇ ਆ ਬੋਲਿਆ, ਮੈਂ ਗੁੱਸੇ ਹੋ ਸਕਦੀ ਆ ਕਿਤੇ? ਹੈ ਮੇਰੀ ਭਤੀਜ ਨੂੰ ਐਡੀ ਲਾਇਕ, ਭਤੀਜਾ ਮੇਰਾ ਸੁੱਖ ਨਾਲ ਐਡਾ ਲਾਇਕ, ਲੈ ਮੈਂ ਗੁੱਸਾ ਕਿਵੇਂ ਕਰ ਦੂੰ?
ਤੂੰ? ਐ ਦੱਸ, ਚਾਹ ਪਾਣੀ ਪੀ ਲਿਆ ਭੂਆ ਕਿ ਲੜਨ ਤੇ ਲੱਗੀ ਪਈ ਆ?
ਪਿਆ ਤੀ ਦੁੱਧ 'ਚ ਪੱਤੀ ਪਾ ਕੇ ਤੇਰੀ ਤੀਵੀਂ ਨੇ, ਪਿਆ ਤੀ ਦੁੱਧ 'ਚ ਪੱਤੀ। ਹਾਂ
ਹੈ ਕੁਲਦੀਪ, ਭੂਆ ਨੂੰ ਪਾਣੀ ਲਿਆ ਕੇ ਦੇ ਪਹਿਲਾਂ ਤਾਂ ਠੰਡਾ ਜਿਹਾ ਨੂੰ ਠੰਡੀ ਕਰ। ਅੱਕੀ ਥੱਕੀ ਤਾਂ ਭੂਆ ਊਂ ਆਉਂਦੀ ਆ, ਗੁੱਸਾ ਆ ਕੇ ਤੇਰੇ ਤੇ ਲਾਉਣ ਲੱਗ ਜਾਂਦੀ ਆ।
ਕਿੱਥੋਂ ਜੀ, ਮੈਂ ਤਾਂ ਚੁੱਲ੍ਹੇ ਮੂਹਰੇ ਦਾਲ ਧਰਨ ਦੀ ਸਲਾਹ ਕਰਦੀ ਸੀ, ਅਜੇ ਅੱਗ ਮਚਾਈ ਜਾਨੀ ਆ, ਪਤਾ ਨਹੀਂ।
ਐਨੇ ਨੂੰ ਭੂਆ ਸਿਆਪਾ ਲੱਗ ਗਈ, ਰੋਡੀ ਲੱਗ ਗਈ ਆ ਕੇ ਕਹਿ ਦੇ।
ਕਾਹਨੂੰ ਭੂਆ, ਤੇਰਾ ਤਾਂ ਸੁਭਾਅ ਹੀ ਆ ਲੜਨ ਦਾ।
ਹਾਂ ਹਾਂ ਦੇਖ ਲੈ ਤੇਰਾ ਸੁਭਾਅ ਹੈ ਆ, ਤੇਰੀ ਤੀਵੀਂ ਦਾ ਸੁਭਾਅ ਨਹੀਂ ਹੈਗਾ।
ਮੇਰੀ ਤਾਂ ਇੱਕ ਨਹੀਂ ਸੁਣਦੀ।
ਨਾ ਕੀ ਗੱਲ ਭਾਈ, ਤੁਸੀਂ ਮੇਰੇ ਭਾਈ ਤੋਂ ਕੱਖ ਪਵਾਉਂਦੇ ਹੋ? ਐਵੇਂ ਤੁਹਾਨੂੰ ਸੰਗ ਸ਼ਰਮ ਹੈ ਨੀ ਗੀ ਮਾੜੀ ਮੋਟੀ? ਇਕੱਠ ਕਰੂੰ ਇਕੱਠ ਪਿੰਡ 'ਚ।
ਕਿੱਥੇ ਭੂਆ, ਕੋਈ ਕੰਮ ਨਹੀਂ ਕਰਾਉਂਦੇ, ਬਾਪੂ ਧੱਕੇ ਨਾਲ ਟੋਕਰਾ ਚੱਕ ਲੈਂਦਾ ਜੀ।
ਹਾਂ ਦੇਖ ਪੜਾ ਇਹਨੂੰ ਪੱਟੀਆਂ ਸਭ ਜਾਣਦੀਆਂ ਆ।
ਹੂੰ
ਜਿਹੜੀਆਂ ਗੱਲਾਂ ਤੂੰ ਕਰਦੀ ਨਾ ਇੱਥੇ ਮੇਰੇ ਨੌਹਾਂ 'ਚ ਪਈਆਂ ਨੇ। ਆ ਪਤੰਦਰ ਨੂੰ ਸੈਨ ਤਾਂ ਦੰਨੀ ਐ, ਸਾਰਿਆਂ ਨੂੰ ਇੱਕ ਰੱਸੇ ਬੰਨ ਲੂੰ ਮੈਂ।
ਲੈ ਮੈਂ ਤਾਂ ਬੱਲਾ ਠੀਕ ਕਰਦੀ ਸੀ।
ਹਾਂ
ਹੂੰ
ਹੋਰ ਭੂਆ, ਨਾਲੇ ਉਹ ਚੱਲ ਜੇ ਕੰਮ ਕਾਰ ਕਰਦਾ, ਉਹਦਾ ਹੱਡ ਗੋਡਾ ਚੱਲਦਾ ਰਹੂਗਾ, ਫੇਰ ਕੀ ਹੋਊਗਾ? ਆਪ ਦੀ ਪਸ਼ੂ ਨੇ, ਕਿਹੜਾ ਕੋਈ ਬਗਾਨਾ ਕੰਮ ਆ?
ਨਾ ਮੈਨੂੰ ਐਂ ਦੱਸ ਵੇ, ਉਹਦੇ ਤਾਂ ਗਿੱਟੇ ਗੋਡਿਆਂ ਦਾ ਤੈਨੂੰ ਫਿਕਰ ਪੈ ਗਿਆ, ਚੱਲਦੇ ਰਹਿਣ ਉਹ ਕੰਮ ਕਰੇ, ਫਿਰ ਐਦੇ ਨਹੀਂ ਖੜਨਗੇ ਗਿੱਟੇ ਗੋਡੇ, ਤੇਰੇ ਨਹੀਂ ਖੜਨਗੇ। ਫਿਰ ਸੋਡੇ ਵਾਲੇ ਕੰਮ ਤਾਂ ਉਹ ਨਾ, ਸੋਡੇ ਵਾਲੇ ਕੰਮ ਤਾਂ ਉਹ ਕਰਨ ਲੱਗ ਗਿਆ ਤੇ ਗਿੱਟੇ ਗੋਡੇ ਤਾਂ ਫਿਰ ਸੋਡੇ ਖੜਨਗੇ ਕੰਜਰੋ।
ਇਹ ਹੁਣ ਚੁੱਲ੍ਹੇ ਚੌਂਕੇ ਦਾ ਕਰਦੀ ਆ। ਭੂਆ ਹੁਣ ਕੰਮ ਤਾਂ ਸਾਰੇ ਹੀ ਕਰਦੇ ਆ, ਮੈਂ ਖੇਤ ਕਰਦਾ, ਇਹ ਚੁੱਲ੍ਹੇ ਚੌਂਕੇ ਦਾ ਕਰ ਲੈਂਦੀ, ਉਹ ਚੱਲ ਮਾੜਾ ਮੋਟਾ ਮਾਲ ਪਸ਼ੂ ਦਾ ਕਰ ਦਿੰਦਾ।
ਬਥੇਰਾ ਕਰਦੀ ਆ, ਪਸ਼ੂਆਂ ਦਾ ਸਾਰਾ ਤਾਂ ਕਰਦੀ ਆ ਜੀ, ਗੋਹਾ ਮੈਂ ਸਿੱਟਦੀ ਆ, ਧਾਰਾਂ ਮੈਂ ਕੱਢਦੀ ਆ।
ਦੇਖ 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 ਫਾਫੜੇ ਕੁੱਟਣੀ, ਦੇਖ ਫਾਫੜੇ ਕੁੱਟਣੀ। ਨਹੀਂ ਮੈਨੂੰ ਸਾਰਾ ਪਤਾ ਹੈ ਤੇਰਾ, ਜਾਣਦਿਆਂ ਕਾ ਟਿਕ ਜਾ ਕਰ, ਨਾ ਕਹਾ ਸੱਚੀਆਂ।
ਨਾਲੇ ਭੂਆ ਹੁਣ ਤੱਕ ਬਾਪੂ ਨੇ ਕੰਮ ਹੀ ਕੀਤਾ, ਜੇ ਹੁਣ ਕਰ ਲੂ ਫੇਰ ਕੀ ਹੋ ਜੂ? ਆਹੀ ਦੋ ਚਾਰ ਸਾਲ ਆ, ਇਹ ਤੋਂ ਬਾਅਦ ਮੰਜੇ ਤੇ ਬਹਿ ਗਿਆ, ਫਿਰ ਕਿਹਨੇ ਉਹਨੂੰ ਕਹਿਣਾ, ਕਿਹਨੇ ਕੰਮ ਕਰਨਾ?
ਹਾਏ ਵੇ ਰੱਬਾ, ਅਗਲਾ ਐ ਕਹਿੰਦਾ ਹੁੰਦਾ ਵੀ ਸਾਰੀ ਉਮਰ ਕੰਮ ਹੀ ਕੀਤਾ ਬਾਪੂ ਨੇ, ਹੁਣ ਟਾਈਮ ਆ ਉਹਦਾ ਸੁੱਖ ਲੈਣ ਦਾ। ਆਹ ਗੰਦੀ ਲਾਦ ਜੰਮੀ ਐ ਮੇਰੇ ਭਾਈ ਨੇ, ਇਹ ਕਹਿੰਦੀ ਆਖੇ ਹੁਣ ਟਾਈਮ ਉਹਦਾ ਕੰਮ ਕਰਨ ਦਾ। ਦੇਖੋ ਹਾਂ ਦੇਖੋ ਦੇਖੋ, ਐਂ ਕਰੀ ਜਿੱਦੇ ਤੇਰਾ ਪਿਓ ਮਰਿਆ ਕੰਜਰਾ ਮੈਸਾਂ ਖੋਲ ਕੇ ਸਿਰੇ ਤੇ ਬੰਨਿਆ ਆਈ।
ਲੈ ਭੂਆ, ਤੂੰ ਤਾਂ ਹੋਰ ਹੀ ਪੌੜੀਆਂ ਚੜ ਜਾਨੀ ਆ।
ਹਾਂ
ਦੇਖੋ ਜੀ, ਪਤਾ ਨਹੀਂ ਬਾਪੂ ਨੇ ਕੀ ਕਿਹਾ ਕੀ ਨਾ ਕਿਹਾ, ਮੇਰੀ ਤਾਂ ਇੱਕ ਨਹੀਂ ਸੁਣੀ ਭੂਆ ਨੇ। ਭੂਆ ਤੂੰ ਠੰਡੀ ਹੋ, ਮੈਂ ਤੇਰੇ ਵਾਸਤੇ ਚਾਹ ਪਾਣੀ ਕਰਕੇ ਲਿਆਉਣਾ, ਫਿਰ ਬਾਪੂ ਨੂੰ ਮੂੰਹ ਤੇ ਬਿਠਾ ਕੇ ਗੱਲ ਕਰਾਂਗੇ ਜੀ।
ਨਾ ਤੂੰ ਕੌਣ ਹੁੰਦੀ ਆ ਮੂੰਹ ਤੇ ਬਿਠਾਉਣ ਵਾਲੀ?
ਆਹੋ, ਲਿਆ ਪਾਣੀ ਲਿਆ ਠੰਡਾ ਆ।
ਮੈਂ ਤਾਂ ਕੋਈ ਨਹੀਂ ਬਿਠਾਉਂਦੀ, ਅੱਖੀਂ ਦੇਖਿਆ ਮੈਂ ਤਾਂ ਟੋਕਰਾ ਚੱਕਿਆ, ਮੈਂ ਤਾਂ ਕਦੇ ਦੇਖਿਆ ਨਹੀਂ ਬਾਪੂ ਦੇ ਚਿੱਟਾ ਚਾਦਰਾ ਪਾਇਆ, ਚਿੱਟਾ ਕੁੜਤਾ ਪਾਇਆ ਵੀ ਮੌਜ ਨਾਲ ਬੈਠਾ ਬਗਲਾ ਬਣਿਆ।
ਬਸ ਭੂਆ ਤੂੰ ਮਾੜਾ, ਬਸ ਬਸ ਠੰਡੀ ਹੋ ਜਾ, ਕੋਈ ਨਾ। ਉਹ ਤੂੰ ਐਵੇਂ ਭੂਆ ਬਲੱਡ ਵਧਾ ਲੇਗੀ, ਬਹਿ ਜਾ ਬਹਿ ਜਾ, ਫਿਰ ਡਾਕਟਰ ਨੂੰ ਬੁਲਾ ਕੇ ਲਿਆਉਣਾ। ਮਾੜਾ ਠੰਡੀ ਹੋ, ਤੈਨੂੰ ਸਮਝਾਉਣੇ ਆ, ਸਾਰੀ ਗੱਲ ਦੱਸਦੇ ਆ।
ਮੈਨੂੰ ਤਾਂ ਲੋੜ ਨਹੀਂ ਭਾਈ ਸਮਝਣ ਦੀ। ਸੁਣ ਗਈ ਗੱਲ?
ਲੈ
ਉਹਨੇ ਕਰਾਤਾ ਵਾਹਣ ਨੌ, ਸੋਨੂੰ ਆਏ ਹੋ ਗਿਆ ਵਾਹਣ ਸਾਡੇ ਨੌ ਆ ਗਿਆ, ਹੁਣ ਅਸੀਂ ਲੈਣਾ ਕੀ ਹੈ? ਵਾਹਣ ਮੇਰੇ ਨਾਂ ਵੀ ਹੈ, ਧਿਆਨ ਰੱਖਿਓ। ਆਪਦੇ ਭਰਾ ਨੂੰ ਮੈਂ ਲੈ ਕੇ ਜਾਊਂ ਆਪਦੇ ਸਹੁਰੀ, ਮੈਂ ਨਹੀਂ ਛੱਡ ਕੇ ਜਾਂਦੀ ਇੱਥੇ।
ਲੈ ਭੂਆ, ਹੁਣ ਤੂੰ ਸਾਡੀ ਬੇਇੱਜ਼ਤੀ
ਲੈ
ਹਾਂ ਬੇਇੱਜ਼ਤੀ ਕਰੂੰ, ਬੇਇੱਜ਼ਤੀ
ਕਰਾਏਂਗੀ ਸ਼ਰੀਕੇ ਚ? ਹੈ
ਆਏ ਕਿਵੇਂ ਹੋ ਜੂ ਭੂਆ?
ਕਰੂੰ ਨਾ ਮੈਂ ਤਾਂ ਹੀ ਕਰੂੰ।
ਨਾ ਅਸੀਂ ਨੀ ਆਪਦੇ ਬਾਪੂ ਨੂੰ ਕਿਤੇ ਜਾਣ ਦਿੰਦੇਗੇ।
ਤੂੰ ਕੌਣ ਹੁੰਨੀ ਐ? ਤੂੰ ਕੌਣ ਹੁੰਨੀ? ਮੇਰਾ ਭਰਾ ਹੈ, ਮੇਰੇ ਨਾਲ ਜੰਮਿਆ, ਮੈਂ ਲੈ ਕੇ ਜਾਊਂ।
ਮੇਰਾ ਅੰਮਾ ਜਾਇਆ ਹੁੰਦਾ ਫਿਰ ਇਹ ਔਖਾ ਨਹੀਂ, ਉਹ ਬੁ- ਬਿਲਕਦਾ ਫਿਰਦਾ,
ਲੈ
ਨਾਲੇ ਭੂਆ ਗੱਲ ਸੁਣ, ਉੱਥੇ ਤੈਨੂੰ ਤੇਰੇ ਤਰੀਕੇ ਵਾਲੇ ਕਹਿਣਗੇ, ਇੱਥੇ ਸਾਨੂੰ ਕਹਿਣਗੇ ਹੈ।
ਗਿੱਟੇ ਗੋਡੇ ਉਹ ਭਨਾਈ ਫਿਰਦਾ। ਸੁਣੀਆਂ ਹੋਈਆਂ ਨੇ, ਕਹੀ ਜਾਣ ਕਹੀ ਜਾਣ।
ਕਿਸੇ ਨੂੰ ਚਾਰ ਬੰਦੇ ਨੂੰ ਸੱਦ ਲਾ, ਜੇ ਕਿਤੇ ਬਾਪੂ ਤੋਂ ਕੋਈ ਕੰਮ ਕਰਾਇਆ ਹੋਵੇ। ਬਾਪੂ ਤਾਂ ਆਪਦੀ ਮਰਜ਼ੀ ਨਾਲ ਹੀ ਆਏ ਬਹਿੰਦਾ ਰਹਿੰਦਾਗਾ। ਕਹਿ ਦੂਗਾ ਭਾਈ ਮੈਂ ਤਾਂ ਇਹੋ ਜਿਹੀ ਠੀਕ ਆ। ਵੀਹ ਵਾਰੀ ਕਿਹਾ ਵੀ ਬਾਪੂ ਆ ਚਿੱਟੇ ਪਾ ਲਾ, ਧੋਤਾ ਕੁੜਤਾ ਪਾ ਲਾ।
ਸਮਾ ਕੇ ਦਿੱਤੇ ਦੀ ਸਮਾ ਕੇ ਲਿਆ, ਦਿਖਾਗਾ ਕੱਢ ਕੇ ਕਿੱਥੇ ਪਏ ਨੇ,
ਆਈ ਚੌਦੀ ਦਸਵੀਂ ਨੂੰ ਤਾਂ
ਉਹ ਟਰੰਕ ਭਰਿਆ ਪਿਆ
ਦਿਖਾਗਾ।
ਬਣਾ ਕੇ ਦਿੰਨੇ ਆ।
ਆ
ਇਹ
ਭੂਆ, ਐਵੇਂ ਹੀ
ਭਰਿਆ ਪਿਆ ਟਰੰਕ, ਸਿਵੇ ਤੇ
ਚੌ
ਲੱਗਦਾ ਟਰੰਕ।
ਰੱਖੇ ਉਹ ਟਰੰਕ ਕੰਜਰ।
ਭੂਆ ਮੇਰੀ ਗੱਲ ਸੁਣ, ਚੌਦਾਂ ਦੇ ਕੱਪੜੇ ਬਾਪੂ ਨੂੰ ਦਿੰਨੇ ਆ, ਦਸਵੀਂ ਦੇ ਬਾਪੂ ਨੂੰ ਦਿੰਨੇ ਆ।
ਆਹੋ ਮਨ ਮਨਾਉਤੀਆਂ ਤਾਂ ਦੇ ਦਿੰਦੇ ਆ, ਉਹ ਸੋਥੋਂ ਸਰਦਾ ਨੀ ਕੋਈ ਕੁੜਤਾ ਪਜਾਮਾ ਆ, ਉਹ ਤੁਹਾਡੇ ਗਲ 'ਚ ਗੁੱਠਾ ਦਿੰਦੇ ਨੇ ਤਾਂ ਸ- ਤੁਸੀਂ ਦਿੰਦੇ ਹੋ।
ਹਾਂ ਅਬੇ ਸਰ
ਆ ਵੱਡ ਵਡੇਰਿਆਂ ਤੇ ਦੇਤੇ ਚੱਕ ਕੇ ਨਾ ਉਹ ਸਮਾਇਆ ਕੁਛ।
ਪਾਉਂਦਾ ਵੀ ਆ।
ਹਾਂ ਕਰਦੀ ਕੀ ਲੱਛਣ ਐ, ਵੱਢ ਕੇ ਕੁੜਤੀਆਂ ਉਹਨਾਂ ਦੀ ਨੀਕਰਾਂ ਸਿਉਂ ਦਿੰਦੀ ਐ।
ਹੂੰ
ਹੈ ਵੱਡੇ ਲਾਏ ਨੇ ਟੌਰੇ, ਦੇਖਗਾ ਕੱਪੜੇ ਸਮਾ ਕੇ ਦਿੰਦੀ ਐ ਇਹ। ਨਾ ਤੈਨੂੰ ਮਾੜੀ ਮੋਟੀ ਐ ਚਾਹੀਦੀ ਐ ਆ ਗਿਆਨ ਲੈ ਲੈ ਕਿਸੇ ਗੱਲ ਦਾ।
ਹੂੰ
ਬੁੜੀ ਤੂੰ ਵੀ ਹੋਵੇਂਗੀ, ਬੁੜਾ ਤੂੰ ਵੀ ਹੋਵੇਂਗਾ, ਆਪਦੇ ਪੁੱਤ ਮੂਹਰੇ ਐ ਕੰਮ ਕਰੋਗੇ ਜਿਵੇਂ ਇਹ ਤੋਂ ਕਰਾਉਨੇ ਹੈ।
ਹਲੇ ਪੁੱਤ ਦੀ ਗੱਲ ਸੁਣ ਲੈ ਭੂਆ, ਲੈ ਮੇਰੇ ਪੁੱਤ ਤੇ ਦੂਸ਼ਣ ਲਾਉਂਦਾ ਬਾਪੂ, ਆਖੇ ਵਿਗੜ ਗਿਆ, ਹੱਥੋਂ ਨਿਕਲ ਗਿਆ, ਨਿਗਾਹ ਰੱਖੋ, ਦੇਖ ਲੈ।
ਆ ਫਿਰਦਾ ਫਿਰ ਤੇਰਾ ਭਣੋਈਆ ਡੱਕਿਆ, ਆ ਫਿਰਦਾ ਗੋਲ ਭਮੀਰੀ ਬਣਦਾ ਆ, ਉਹਨੂੰ ਐ ਵੀ ਨਹੀਂ ਪਤਾ ਲੱਗਦਾ ਮੇਰੀ ਭੂਆ ਬੈਠੀ ਐ, ਮੈਂ ਪੈਰੀਂ ਹੱਥ ਲਾ ਦਿਆਂ ਕਿ ਖੈਰ ਸੁੱਖ ਪੁੱਛ ਲਾਂ। ਹੈ ਐ ਯਕੀਨ ਮੰਨ ਲੈ ਵੀ ਹਾਂ ਉਹ ਲੈ ਕੇ ਆਏਗਾ, ਤੈਂ ਪੁੱਛਿਆ ਵੀ ਕਾਤੇ ਆਈ ਐ, ਕੋਈ ਖੈਰ ਸੁੱਖ ਪੁੱਛੀ ਐ?
ਭੂਆ ਪੁੱਛਣ ਦਾ ਟਾਈਮ ਹੀ ਨਹੀਂ ਦਿੱਤਾ, ਤੂੰ ਤਾਂ ਮੇਰੇ ਗਲ ਪੈ ਗਈ ਆ ਕੇ। ਫਿਰ ਜੇ ਮੇਰੇ ਵਰਗੀ ਬੋਲਦੀ ਆ ਫਿਰ ਨੂੰਹਾਂ ਮਾੜੀਆਂ ਨੇ।
ਆਹ ਡਾਰ ਕੇ ਮੰਜਾ ਉੱਥੇ ਸਾਈਡਾਂ ਥੱਲੇ, ਕੀ ਗੱਲ ਮੇਰਾ ਭਾਈ ਸਾਈਡਾਂ ਦੇ ਉੱਪਰ ਐ? ਹੈ ਐਡਾ ਵੱਡਾ ਘਰ ਪਾ ਕੇ ਜਾਇਦਾਦ ਤੁਹਾਡੇ ਨਾਂ ਕਰਾ ਕੇ ਉਹਦਾ ਮੰਜਾ ਟਰਾਲੀ ਕੋਲ ਠੋਕਤਾ।
ਉਹ ਆਪ ਹੀ ਬਹਿੰਦਾ ਗੇਟਾਂ ਤੇ,
ਉਹ ਤਾਂ
ਹਾਂ
ਉਹ ਪਸ਼ੂਆਂ ਦੀ ਨਿਗਾਹ ਰੱਖਦਾ।
ਭੂਆ ਉਧਰ ਪਸ਼ੂਆਂ ਦਾ ਕਰਕੇ ਉਧਰ ਬਹਿ ਜਾਂਦਾ ਵੀ ਕਈ ਵਾਰੀ ਉਧਰਲੇ ਗੇਟ ਕੋਲ ਸੁੰਨਾ ਪਸ਼ੂ ਆ ਜਾਂਦਾ।
ਉਹ ਤਾਂ ਕਮਲਾ ਹੈ, ਉਹ ਤਾਂ ਕਮਲਾ ਹੈ। ਹਾਂ ਉਹ ਤਾਂ ਦਿਮਾਗ ਕਰ ਲਿਆ, ਤੁਸੀਂ ਸਿਆਣੇ ਹੋ। ਆਹੋ ਕਿਉਂ ਪਸ਼ੂਆਂ ਵਾਸਤੇ ਨੌਕਰ ਰੱਖਿਆ ਮੇਰਾ ਭਰਾ?
ਉਹ ਚੱਲ ਓਏ ਚਾਹ ਪਾਣੀ ਬਣਾ।
ਹਾਂ ਚਲੋ ਇਹ ਤਾਂ ਭੌਂਕਦੀ ਆ ਭੂਆ ਤਾਂ।
ਹਾਂ ਭੂਆ ਨੂੰ ਤਾਂ ਚੇਤਾ ਐ ਲੱਗੂ ਜਿਵੇਂ ਚਾਬੀ ਦੇ ਕੇ ਛੱਡੀ ਹੁੰਦੀ ਐ, ਨਹੀਂ ਬੋਲਣ ਹਟਦੀ।
ਆ ਛੱਡੀ ਆ ਚਾਬੀ ਦੇ ਕੇ, ਕਰਦੇ ਕੀ
ਤੂੰ ਬ- ਜਾ ਪਾਣੀ ਲੈ ਕੇ ਆ।
ਪਤਾ ਨਹੀਂ ਬਾਪੂ ਨੇ ਕੀ ਕਿਹਾ ਕੀ ਨਾ ਕਿਹਾ।
ਲੱਛਣ ਨੇ, ਫੜ ਕੇ ਗੁੱਤਣੀ ਥੱਲੇ ਲਾਈ ਹੋਵੇ ਗੋਡਿਆਂ ਦੇ ਫਿਰ ਤਾਂ ਪਤਾ ਲੱਗ ਜੇ।
ਭੂਆ ਤੈਨੂੰ ਭਰਿੰਡਾ ਭੁੰਡਾ ਖਾਧੀਆਂ ਨੇ ਤੂੰ?
ਭਾਈ ਗੱਲ ਸੁਣ ਲੈ ਮੇਰੀ, ਮੈਂ ਮਾਰ ਮਾਰ ਫੌੜੇ ਨਾਲ ਖਿਲਾਰੇ ਪਾ ਦੂੰ ਸਾਰਿਆਂ ਦੇ। ਐਦੂ ਮੁੜ ਕੇ ਮੇਰਾ ਭਰਾ ਕੰਮ ਕਰਕੇ ਦਿਖਾਵੇ, ਤੁਸੀਂ ਉਹਨੂੰ ਕਿਹੋ ਕਿਸੇ ਕੰਮ ਨੂੰ।
ਚੱਲ ਨਹੀਂ ਕਰੂ, ਨਹੀਂ ਕਰੂ, ਤੂੰ ਠੰਡੀ ਹੋ ਜਾ।
ਹਾਂ ਨਾ ਕਿਹੋ ਤੁਸੀਂ, ਤੁਹਾਡੇ ਮਧਾਣੀ ਚੀਰ ਨਾ ਪਾਏ, ਤੁਸੀਂ ਮੈਨੂੰ ਕੀ ਜਾਣੋਗੇ?
ਹਾਂ ਤੂੰ ਕਹਿ ਦੇ ਉਹਨੂੰ ਵੀ ਨਾ ਕੰਮ ਕਰਿਆ ਕਰੋ। ਠੀਕ ਆ ਠੀਕ ਆ, ਨਹੀਂ ਕਰਵਾਉਂਦੇ।
ਕਰਦੇ ਕੀ ਲੱਛਣ ਨੇ, ਨਾਲੇ ਨਾ ਗਾਹਾਂ ਨੂੰ ਜੇ ਆਹ ਲੱਛਣ ਕਰਨੇ ਨੇ, ਆਪਦਾ ਅੱਧ ਦਾ ਵਾਹਨ ਛੱਡ ਕੇ ਬੀਜ ਲਈ ਆਪਦਾ ਜੋ ਮਰਜੀ, ਮੇਰੇ ਵਾਲੇ ਕਣੀ ਵੜਨ ਦੀ ਲੋੜ ਨਹੀਂ, ਅੱਧਾ ਛੱਡ ਦੀ।
ਲੈ ਭੂਆ ਤੂੰ ਤਾਂ ਅੱਜ ਹੀ ਉਹ ਕਰਨ ਲੱਗੀ ਹੈ, ਹਜੇ ਅਸੀਂ ਤਾਂ ਸੋਚਦੇ ਸੀ ਭੂਆ ਦਾ ਸੰਧਾਰਾ ਦੇ ਕੇ ਨਾ, ਭੂਆ ਨੇ ਪਹਿਲੇ ਹੀ ਸੰਧਾਰਾ ਦੇਤਾ।
ਹਾਂ ਅੱਜ ਹੀ ਕਰੂੰ ਅੱਧਾ ਅੱਧਾ ਘਰ ਚ ਨਾ ਲੋੜ ਨਹੀਂ, ਲੋੜ ਨਹੀਂ ਸਾਡੇ ਸੰਧਾਰੇ ਦੀ। ਅੱਧਾ ਘਰ ਅੱਧੀ ਜ਼ਮੀਨ ਮੇਰੇ ਭਰਾ ਦੀ ਆ, ਉਹਨੇ ਤਾਂ ਹੱਥ ਵਢਾ ਲਏ, ਮੈਂ ਨਹੀਂ ਵਢਾਉਂਦੀ।
ਚੱਲ ਕੋਈ ਨਾ ਦੇ ਦਾਂਗੇ ਤੈਨੂੰ, ਸਾਰਾ ਕੁਝ ਦੇ ਦਾਂਗੇ ਤੈਨੂੰ, ਵੱਧ ਦੇਣਾ, ਬਸ ਠੰਡੀ ਰਹਿ ਤੂੰ।
ਤੂੰ ਕੀ ਦੇ ਦੇਂਗਾ? ਤੂੰ ਮੈਨੂੰ ਦਾਨ ਚ ਦੇਵੇਂਗਾ?
ਉਹ ਜਿਹੜਾ ਕੁਛ ਤੈਨੂੰ ਆਉਂਦਾ ਉਹੀ ਤੈਨੂੰ ਦਵਾਂਗੇ।
ਸਾਲਾ ਬਣਿਆ ਦਾਨ ਦਾ ਦੇਣ ਦਾ, ਇਹ ਦੇ ਦੂੰਗਾ ਦੇ ਦੂੰਗਾ, ਕੀ ਦੇ ਦੇਂਗਾ ਤੂੰ? ਮੇਰੇ ਪਿਓ ਦੀ ਦਾਦੇ ਲਾਹੀ ਆ, ਉਹਦੇ ਚ ਆਉਂਦੀ ਆ ਮੈਨੂੰ, ਤੂੰ ਕੌਣ ਹੈਗਾ ਦੇਣ ਵਾਲਾ?
ਆ ਲੈ ਪਾਣੀ ਪੀ, ਪਾਣੀ ਪੀ।
ਪਾ ਤਾਂ ਨਹੀਂ ਲਿਆ ਤਾ ਕੁਛ ਵੀ ਇੱਥੇ ਕਿਤੇ ਘੁੱਗੀ ਜੀ ਰੁੱਸ ਜੇ ਮੇਰੀ।
ਲੈ ਭੂਆ ਇੰਨੀ ਵਹਿਮਣ ਆ, ਭੂਆ ਇੰਨੀ ਵਹਿਮਣ ਕਿਉਂ ਆ?
ਵਹਿਮਣ ਹੈ ਨਾਲੇ ਹੋਰ ਹੈ।
ਲੈ ਬਾਪੂ ਤੋਂ ਤਾਂ ਚੱਲ ਕਾਹਨੂੰ ਪਵਾਉਣਾ ਦਾਣਾ ਹਨਾ, ਕੱਲਾ ਦਾਣਾ ਹੀ ਪਾਉਣ ਵਾਲਾ ਮੈਂ ਹੀ ਪਾ ਦੇਣਾ, ਨਹੀਂ ਭੂਆ ਫੇਰ ਸੌ ਸੌ ਕੁਛ ਬੋਲੂ।
ਨਾ ਮੈਂ ਕੁਛ ਕਹਿੰਦੀ ਸੀ, ਮੇਰੀ ਵੀ ਸੁਣ ਲਿਆ ਕਰ।
ਹਾਂ।
ਨਾ ਇਹ ਕਿੱਧਰੋਂ ਆ ਗਈ, ਇਹਨੇ ਪੁੱਛ ਦੱਸ ਕਰ ਲੈਂਦਾ ਇਹ ਤੋਂ।
ਸੱਦੀ ਨਾ ਬੁਲਾਈ ਆਖੇ, ਪਤਾ ਹੀ ਨਹੀਂ ਕਿਹੜੇ ਵੇਲੇ ਆ ਗਈ। ਦੇਖ ਲੈ, ਇਹ ਨਵੀਂ ਬਲਾ ਗਲ ਪੈ ਗਈ।
ਹੋਰ ਮੈਂ ਤਾਂ ਸੋਚਿਆ ਵੀ ਨਹੀਂ ਸੀ ਕਿੱਧਰੋਂ ਬੈਠੀ ਬਿਠਾਈ ਆ ਗਈ। ਉਹ ਇੰਨਾ ਬੋਲਦੀ ਆ, ਇੰਨਾ ਬੋਲਦੀ ਆ।
ਦੇਖ ਲੈ, ਆਪਾਂ ਨੂੰ ਦੋਹਾਂ ਨੂੰ ਨਹੀਂ ਬੋਲਣ ਦਿੱਤਾ, ਆਪਦੀ ਗੱਲ ਮੂਹਰੇ ਰੱਖੀ।
ਤੇਰੇ 'ਚ ਹੀ ਨਹੀਂ ਕਣਕੰਡਾ ਨਾ। ਜਦੋਂ ਮੈਂ ਕਹਿੰਦੀ ਹੁੰਦੀ ਸੀ ਵੀ ਬਾਪੂ ਦਾ ਗੂਠਾ ਲੱਗ ਗਿਆ, ਹੁਣ ਭੂਆ ਬਿੜੀ ਹੋਈ ਆ, ਇਹਦਾ ਵੀ ਕੰਜਰੀ ਦਾ ਲਵਾਲਾ ਗੂਠਾ ਹੈ, ਸਾਰਾ ਆਪਣੇ ਹੱਥ ਹੋ ਜਾਂਦਾ, ਫਿਰ ਸਾਹ ਕੱਢ ਕੇ ਦਿਖਾਉਂਦੀ ਮੇਰੇ ਮੂਹਰੇ।
ਉਹ ਮੈਨੂੰ ਕੀ ਪਤਾ ਸੀ।
ਅੱਜ ਮੈਂ ਉਹਦੇ ਤਾਂ ਸੁਣ ਲੀਆਂ ਕਿਉਂਕਿ ਮੈਨੂੰ ਉਹਦੇ ਤੱਕ ਲੋੜ ਆ। ਹਜੇ ਵੀ ਹਜੇ ਵੀ ਮਿੱਠਾ ਪਿਆਰਾ ਹੋ ਕੇ ਜੇ ਕਿਸੇ ਤਰ੍ਹਾਂ ਬਣਦੀ ਆ ਬਣਾ ਲਾ ਗੱਲ।
ਉਹ ਮੈਂ ਤਾਂ ਤੇਰੇ ਸਾਹਮਣੇ ਇੰਨਾ ਠੰਡਾ ਪਾ- ਛਿੜਕਿਆ ਵੀ ਠੰਡੀ ਹੋ ਜਾ ਭੂਆ, ਠੰਡੀ ਹੋ ਜਾ, ਪਰ ਇਹ ਕਿੱਥੇ ਚੜੀ ਚੜਾਈ ਸੀਗੀ।
ਆਉਣੇ ਆਉਣੇ ਕੰਨ ਭਰੇ ਨੇ ਵੇਲੜ ਨੇ।
ਆਹੋ। ਕੋਈ ਨਾ, ਬਣ ਜਾਣ ਵਗ ਜਾਣ ਦੇ ਭੂਆ ਨੂੰ, ਬੁੜੇ ਦੀ ਮੈਂ ਬਣਾਉ ਰੇਲ ਸਮਾਰ ਕੇ ਨਾਲੇ।
ਜਿੰਨਾ ਚਿਰ ਇਹ ਬੈਠੀ ਆ ਉਨਾ ਚਿਰ ਨਾ ਬੋਲੀ ਉਹਨੂੰ।
ਨਾ ਨਾ, ਉਹਨਾਂ ਚਿਰ ਤਾਂ ਕਾਹਨੂੰ ਬੋਲਦੇ ਆ।
ਹਾਂ, ਇਹਨੂੰ ਤਾਂ ਮੌਕਾ ਮਿਲ ਜੂ।
ਇਹਨੂੰ ਵਡਿਆ ਕੇ ਰੱਖ, ਮਾੜਾ ਮੋਟਾ ਵਧੀਆ ਦਾਲ ਪਾਣੀ ਬਣਾ ਕੇ ਖਵਾ ਇਹਨੂੰ, ਇੱਕ ਅੱਧਾ ਸੂਟ ਲੈ ਕੇ ਦੇ ਦੀ ਇਹਨੂੰ, ਵਿੜਜੂ।
ਹੂੰ,
ਠੀਕ ਆ।
ਲੈ ਦੇ ਇਹਨੂੰ ਇੱਕ ਅੱਧਾ ਸੂਟ, ਉਹਨੇ ਤਾਂ ਜਮਾ ਨਹੀਂ ਹੁੰਦੇ ਜਿੰਨੇ ਇਹ ਲਵਾ ਜਾਂਦੀ ਹੈਗੀ।
ਚੱਲ ਕੋਈ ਨਾ, ਜਿੰਨਾ ਚਿਰ ਜ਼ਮੀਨ ਨਹੀਂ ਆਪਣੇ ਹੱਥ ਆਉਂਦੀ, ਉਨਾ ਚਿਰ ਤਾਂ ਆਪਾਂ ਨੂੰ ਸਾਰਾ ਕੁਝ ਕਰਨਾ ਪਊਗਾ। ਨਾਲੇ ਗੱਲ ਸੁਣ, ਇਹ ਵੀ ਕਹੀ ਜਾਂਦੀ ਆ ਆਪਣੇ ਮੁੰਡੇ ਦੀ ਵੀ ਗੌਰ ਕਰੀਏ ਆਪਾਂ।
ਹਾਂ, ਇਹਨੇ ਵੀ ਕਿਹਾ ਕਿ ਭਮੀਰੀ ਵਾਂਗੂ ਘੁੰਮੀ ਜਾਂਦਾ।
ਇਹਨਾਂ ਨੂੰ ਦੇਖ ਲੈ, ਪਤਾ ਲੱਗ ਜਾਂਦਾ।
ਤੂੰ ਬਾਹਰ ਅੰਦਰ ਜਾਨਾ, ਮੁੰਡੇ ਦਾ ਪਿੱਛਾ ਕਰ ਲਿਆ ਕਰ ਮਾੜਾ ਮੋਟਾ, ਕਿੱਥੇ ਬਹਿੰਦਾ ਕਿੱਥੇ ਬਹਿੰਦਾ ਕਿੱਥੇ ਉੱਠਦਾ, ਤੂੰ ਗੌਰ ਕਰ।
ਹੁਣ ਮੈਨੂੰ ਟਾਈਮ ਲੱਗੇ ਫੇਰ ਹੀ ਆ।
ਹੁਣ ਮੈਂ ਬਾਹਰ ਜਾਵਾਂ ਉਹਦੇ ਮਗਰ ਖੇਤਾਂ 'ਚ?
ਉਹ ਮਾੜਾ ਮੋਟਾ ਤੂੰ ਵੀ ਗੌਰ ਰੱਖਿਆ ਕਰ। ਮੈਂ ਤਾਂ ਹੁਣ ਖੇਤ ਕੰਮ ਕਰਨ ਲੱਗ ਜਾਣਾ, ਇਹ ਕਿਹੜਾ ਮੇਰੇ ਮਗਰ ਜਾਂਦਾ, ਇਹ ਹੋਰ ਪਾਸੇ ਜਾਂਦੇ ਨੇ।
ਨਾ ਤਾਂ ਆਪਣੇ ਕੋਈ ਆਂਢ ਗੁਆਂਢ ਦੀ ਬੁੜੀ ਆਉਂਦੀ ਆ, ਨਾਲੇ ਤੈਨੂੰ ਪਤਾ ਅੱਜ ਕੱਲ ਕੋਈ ਕਿਸੇ ਦੀ ਗੱਲ ਨਹੀਂ ਕਰਦਾ।
ਹੋਰ ਚੱਲ ਆਪਾਂ
ਅਗਲਾ ਕਹਿੰਦਾ ਪੈਂਦਾ ਨਸ਼ੇ 'ਚ ਪੈ ਜਾਂਦੇ, ਇਹਨੂੰ ਫੇਰ ਲੱਗੂ ਸੌਕ। ਸੌਕਣਾ ਮੇਰੇ ਤੇ ਮੱਚਦੀਆਂ ਨੇ, ਮੈਨੂੰ ਤਾਂ ਕੋਈ ਗੱਲ ਦੱਸਦੀਆਂ ਨਹੀਂ, ਮੈਨੂੰ ਤਾਂ ਦੇਖ ਕੇ ਬਾਹਰ ਭੇੜ ਲੈਂਦੀਆਂ ਨੇ।
ਚੱਲ ਹੁਣ ਤਾਂ ਪਤਾ ਲੱਗ ਗਿਆ ਨਾ, ਹੁਣ ਇਹ ਗੱਲ ਦੀ ਆਪਾਂ ਗੌਰ ਕਰੀਏ ਵੀ ਇਹ ਕਿੱਥੇ ਜਾਂਦਾ, ਕੀ ਖਾਂਦਾ।
ਕੀ ਪਤਾ ਇਹ ਝੂਠ ਬੋਲਦੇ ਹੋਣ।
ਚੱਲ ਕੋਈ ਨਾ, ਫਿਰ ਵੀ ਆਪਣਾ ਗੌਰ ਰੱਖਣ ਦਾ ਫਰਜ਼ ਆ।
ਤੂੰ ਨਿਗਾਹ ਰੱਖੀ ਮੁੰਡੇ ਦੀ, ਮੈਨੂੰ ਲੱਗਦਾ ਉਹ ਕਹਿੰਦੀ ਸੀ ਭਮੀਰੀ ਬਣਿਆ ਫਿਰਦਾ, ਚੁਬਾਰੇ ਚੜ ਗਿਆ ਹੋਊਗਾ, ਦੇਖ ਲੈ ਜਾ ਕੇ ਉਧਰ।
ਚੱਲ ਕੋਈ ਨਾ।
ਮਾਂ
ਬੇ ਆ ਗਿਆ
ਆ ਗਿਆ ਪੈਸੇ।
ਆ ਤੂੰ ਪੁੱਤ ਆ ਕੀ ਬਣਿਆ ਫਿਰਦਾ ਤੂੰ?
ਬੇ ਕੀ
ਹੈਂ, ਕੀ ਖਾਦਾ ਤੂੰ?
ਕੀ ਬਣਿਆ ਫਿਰਦਾ? ਕੀ ਖਾਣਾ ਸੀ?
ਬੇ ਇਹਨੂੰ ਸੱਚੀ ਕੋਈ ਸੁਰਤ ਨਹੀਂ ਹੈਗੀ।
ਭੂਆ ਸੱਚੀ ਕਹਿੰਦੀ ਆ ਫਿਰ। ਭੂਆ ਮਿਲੀ ਸੀ ਤੈਨੂੰ?
ਲੈ
ਉਹ ਮਿਲੀ ਸੀ।
ਹੈਂ?
ਸਾਰੇ ਬਸ ਲੱਗੀ ਜਾਂਦੇ ਆ ਮੇਰੇ ਤੇ, ਚੰਗੇ ਕੱਪੜੇ ਕੀ ਪਾਲੇ, ਚੰਗਾ ਬਸ ਮੋਟਰਸਾਈਕਲ ਦੇਤਾ, ਸਾਰੇ ਮੱਚਦੇ ਆ ਮੇਰੇ ਤੇ।
ਹੈਂ, ਕੱਪੜਿਆਂ ਦੀ ਤਾਂ ਛੱਡ ਪੁੱਤ, ਉਹ ਤਾਂ ਹੋਰ ਵੀ ਬਹੁਤ ਕੁਛ ਕਹਿੰਦੇ ਨੇ।
ਕੱਪੜੇ ਤਾਂ ਭਾਈ ਇੱਕ ਦੇ ਦੋ ਹੋਰ ਪਾ ਲਿਆ ਕਰ, ਤੇਰਾ ਹਰ ਇੱਕ ਸ਼ੌਂਕ ਪੂਰਾ ਕਰੂੰ ਮੈਂ, ਪਰ ਆ ਜਿਹੜਾ ਤੂੰ ਆ ਖਾਈ ਕੀ ਬੈਠਾ ਹੈ, ਇਹ ਨਹੀਂ ਅਸੀਂ ਖਾਣ
ਕੀ ਖਾਦਾ?
ਕੀ ਖਾਣਾ ਮਾਂ, ਰਾਤ ਮੈਂ ਸੁੱਤਾ ਨਹੀਂ, ਨੀਂਦ ਨਹੀਂ ਆਈ।
ਦੇਣਾ।
ਉਹ ਨਹੀਂ ਅੱਛਾ ਤੂੰ ਐਂ
ਅੱਛਾ ਠੀਕ ਆ ਫਿਰ। ਨੀ
ਚੱਲ ਕੋਈ ਨਾ, ਐਂ
ਕਰ ਮਾਂ,
ਨੀਂਦਰ ਹਾਂ
ਕਰ, ਜਾ ਅੰਦਰ ਜਾ ਕੇ ਪੈ ਜਾ।
ਪੈਨ ਮੈਨੂੰ ਪੈਸੇ ਦਿਓ ਥੋੜੇ ਜਿਹੇ।
ਨਾ। ਪੈਸੇ ਕੀ ਕਰਨੇ ਆ?
ਪੈਸੇ ਕੀ ਕਰਨੇ ਆ?
ਉਹ ਪਾਰਟੀ ਜੀ ਕਰਨੀ ਆ, ਮੇਰੇ ਦੋਸਤ ਦਾ ਬਰਥਡੇ ਅੱਜ।
ਫਿਰ ਉਹ ਖਵਾਵੇ ਸੋਨੂੰ।
ਉਹ ਮਾਂ ਸਾਰੇ ਉਹ ਵਿਚਾਰਾ ਗਰੀਬ ਆ ਘਰੋਂ, ਮੈਨੂੰ ਤੂੰ ਪੈਸੇ ਦੇ ਦੇ, ਮੈਂ ਜਾਣਾ ਵਾ।
ਕਿੰਨੇ ਕ ਦੇਵਾਂ ਜੀ?
ਚੱਲ ਦੇ ਦੇ ਸੌ ਦੋ ਸੌ, ਬਾਲੇ ਨਾ ਦੇਈ।
ਸੌ ਦੋ ਸੌ ਨਾਲ ਕੀ ਹੁੰਦਾ ਯਾਰ ਬਾਪੂ?
ਚੱਲ ਪੰਜ ਸੌ ਲੈ ਜਾ।
ਫਿਰ ਉਹੀ ਗੱਲ, ਚਾਰ ਮੁੰਡੇ ਇਕੱਠੇ ਹੋਣਗੇ, ਮੇਰਾ ਮੁੰਡਾ ਉੱਥੇ।
ਘੱਟੋ ਘੱਟ ਦੋ ਤਿੰਨ ਹਜ਼ਾਰ ਤਾਂ ਦੇ ਦੇ।
ਚੱਲ ਪੰਜ ਚਾਰ ਸੌ ਦੇ ਦੇ ਇਹਨੂੰ,
ਹਾਂ
ਮੈਂ
ਨਾਲੇ ਹੋਰ ਨਾ ਕਿਤੇ ਗਲਤ ਸੰਗਤ 'ਚ ਵੜ ਜੀ ਤੂੰ।
ਹਾਂ,
ਉਹ ਯਾਰ ਉਹ ਹੀ ਮਾਰੀ ਜਾਂਦਾ ਤੂੰ ਤਾਂ।
ਮੈਂ ਤਾਂ ਕਹਿੰਦੀ ਪੰਜ ਸੌ ਰੁਪਇਆ ਦੇ ਦਿੰਨੀ ਆ।
ਨਹੀਂ, ਜਾ ਦੇ ਦੇ ਚੱਲ।
ਮੈਂ ਤਾਂ ਕਹਿੰਦੀ ਪੁੱਤ
ਨਹੀਂ ਮਾਂ, ਮੈਨੂੰ ਘੱਟੋ ਘੱਟ ਦੋ ਹਜ਼ਾਰ ਰੁਪਇਆ ਦੇ।
ਦੋ ਹਜ਼ਾਰ?
ਹਾਂ,
ਇੰਨੇ ਨਹੀਂ ਹੈਗੇ ਪੁੱਤ ਘਰੇ।
ਦਸ ਮੁੰਡੇ ਆ ਅਸੀਂ, ਦੋ ਹਜ਼ਾਰ ਰੁਪਇਆ ਦੇ ਦੇ, ਮੈਨੂੰ ਚਾਹੀਦਾ।
ਦਸ ਮੁੰਡੇ, ਇੰਨਾ ਤੁਸੀਂ ਕੀ ਖਾਣਾ ਇਹੋ ਜਿਹਾ ਚੀਜ਼ ਜਿਹੜੀ ਇੰਨੀ
ਹਾਂ,
ਮੇਰੀ ਗੱਲ ਸੁਣ,
ਮਹਿੰਗੀ ਆ?
ਉਹ ਸਾਰੇ ਸੌ ਸੌ ਦੇ ਵੀ ਖਾਦੇ।
ਉਹਨੂੰ ਪਤਾ ਲੱਗ ਗਿਆ ਅੰਦਰ ਬੈਠੀ ਐ, ਜੇ ਉਹਨੂੰ ਪਤਾ ਲੱਗ ਗਿਆ ਨਸ਼ੇ ਚ ਆ ਕੇ ਪੈਸੇ ਮੰਗਦਾ, ਮੈਂ ਦੇ ਤੇ ਉਹਨੇ ਮੇਰਾ ਖਹਿੜਾ ਨਹੀਂ ਛੱਡਣਾ।
ਚੱਲ ਭੂਆ ਨੂੰ ਨਾ ਪਤਾ ਲੱਗ ਜੇ।
ਕੌਣ ਕੌਣ ਕੌਣ?
ਭੂਆ ਭੂਆ ਬੈਠੀ ਆ, ਉਹਨਾਂ ਤਾਂ ਡੌਂਡ ਕੀ ਪਿੱਟ ਦੇਣੀ ਆ।
ਤੇਰੀ ਭੂਆ ਹੀ ਬੈਠੀ ਐ। ਹੂੰ, ਉਹ ਤਾਂ ਕਹਿੰਦੀ ਨਸ਼ਾ ਕਰਿਆ, ਪਰ ਮੈਨੂੰ ਨਹੀਂ ਲੱਗਦਾ ਜੀ ਨੀਂਦਰੇ ਵਾਲਾ ਐ ਕਰਦਾ ਹੁੰਦਾ।
ਯਾਰ ਉਹਨੂੰ ਉਹ ਮਾਂ ਹੋਰ ਨੀਂਦਰੇ ਵਾਲਾ ਕੀ ਕਰਦਾ ਹੁੰਦਾ? ਹੁਣ ਸੌਣਾ, ਨੀਂਦ ਆਈ ਜਾਂਦੀ ਹੈ, ਹੁਣ ਉਧਰੋਂ ਉਹ ਸੱਦੀ ਜਾਂਦੇ ਆ, ਅੱਖਾਂ ਮੀਚੀ ਜਾਂਦੇ ਆ,
ਫਿਰ ਤੂੰ ਐ ਕਰ, ਪਹਿਲਾਂ ਪੁੱਤ ਸੌਂ ਹੀ ਲੈ, ਦੋ ਘੰਟੇ ਨੀਂਦ ਪੂਰੀ ਕਰ ਲਾ, ਫਿਰ ਵਗ ਜੀ ਹੱਥ ਨੇ ਬਰਥਡੇ ਤੇ।
ਪਹਿਲਾਂ ਸੌਂ ਹੀ ਲੈ। ਹੂੰ, ਚੱਲ ਬਸ ਹੁਣ ਮੈਨੂੰ ਕੋਈ ਪੈਸਾ ਨਹੀਂ ਦਿੰਦੀ, ਇਹਨੂੰ ਸਮਾਉਣੀ ਆ ਜਾ ਕੇ।
ਫਿਰ ਉਹ ਗੁੱਸੇ ਹੋਣਗੇ।
ਚੱਲ ਠੀਕ ਆ।
ਚੱਲ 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 ਚੱਲ, ਸੌਂ ਚੱਲ ਕੇ।
ਨਹੀਂ ਮਾਂ, ਤੂੰ ਮੈਨੂੰ ਦੋ ਹਜ਼ਾਰ ਰੁਪਈਆ ਦੇ ਦੇ।
ਚਾਹ ਪਾਣੀ ਪੀਣਾ ਦੱਸ ਦੇ ਕੁਛ।
ਨਹੀਂ ਪੀਣਾ
ਲੈ ਮੈਨੂੰ ਵੀ ਸ਼ੱਕ ਜਿਹਾ ਤਾਂ ਪੈਂਦਾ ਮੁੰਡੇ ਤੇ ਵੀ ਅੱਗੇ ਤਾਂ ਕਿਤੇ ਐ ਸੁੰਨ ਜਿਹਾ ਹੋਈ ਨਹੀਂ, ਅੱਜ ਤਾਂ ਹੋਰ ਹੀ ਸੁੰਨ ਬੱਟਾ ਜਿਹਾ ਬਣਿਆ ਫਿਰਦਾ ਸੀ। ਨਿਗਾਹ ਰੱਖੀਏ ਤੇ ਫਿਰ ਕੀ ਪਤਾ ਭੂਆ ਸਹੀ ਕਹਿੰਦੀ ਹੋਵੇ।
ਚੱਕ,
ਪੈਸੇ ਦੇ ਦੇ ਮਾਂ, ਮੈਂ ਜਾਣਾ ਵਾ।
ਕਿਤੇ ਨਹੀਂ ਜਾਣਾ, ਨੀਂਦ 'ਚ ਤੈਨੂੰ ਪੂਰਾ ਹੋਸ਼ ਨਹੀਂ ਹੈਗੀ, ਡਿੱਗਦਾ ਫਿਰਦਾਗਾ। ਪੈ ਇੱਥੇ ਤੇ ਮੈਂ ਪੱਖਾ ਲਾਉਣੀ ਆ, ਪੈ ਜਾ।
ਤੂੰ ਮਾਂ, ਮੈਂ ਆਪ ਹੀ ਵਗ ਜੂ, ਮੈਨੂੰ ਨੀਂਦਰ ਆ ਚਾਹੇ ਕੁਛ ਆ, ਤੂੰ ਮੈਨੂੰ ਪੈਸੇ ਦੇ ਦੇ ਬਸ।
ਮੈਨੂੰ ਤਾਂ ਤੇਰੇ ਪਿਓ ਨੇ ਕਿਹਾ ਵੀ ਦੇਣੇ ਨਹੀਂ ਇਹਨੂੰ, ਪੈ ਜਾਂਦੇ ਘੰਟਾ, ਜਦੋਂ ਤੂੰ ਸੌਂ ਕੇ ਉੱਠ ਖੜਿਆ ਫਿਰ ਲੈ ਲਈ ਪੰਜ ਸੌ ਰੁਪਇਆ।
ਦੇਣੇ ਕਿਉਂ ਨਹੀਂ? ਜੰਮਿਆ ਕਾਹਦੇ ਵਾਸਤੇ ਸੀ?
ਉਹ ਤੈਨੂੰ ਐ ਥੋੜੋ ਜੰਮਿਆ ਸੀ ਵੀ ਤੂੰ ਨਸ਼ੇ ਕਰ ਜਾਂ ਗਲਤ ਕੰਮਾਂ 'ਚ ਜਾ ਹੈਂ।
ਹਾਂ
ਕੌਣ ਕਹਿੰਦਾ ਨਸ਼ੇ ਕਰਦਾ ਮੈਂ? ਕਿਹੜਾ ਮੇਰੇ ਸਾਹਮਣੇ ਲੈ ਕੇ ਆਓ, ਕੌਣ ਕਹਿੰਦਾ ਨਸ਼ੇ ਕਰਦਾ?
ਚੱਲ ਕੋਈ ਨਹੀਂ ਕਹਿੰਦਾ ਪੁੱਤ, ਐ ਕਿਵੇਂ ਕੋਈ ਕਹਿ ਦੂ ਤੇਰੀ ਮਾਂ ਦੇ ਹੁੰਦਾ ਤੈਨੂੰ।
ਚੱਲ ਐ ਕਰ ਤੂੰ ਪੁੱਤ ਸਾਡੇ ਆਖੇ ਲੱਗ ਸੌਂ ਜਾ ਦੋ ਘੰਟੇ, ਤੇਰਾ ਦਿਮਾਗ ਸੈੱਟ ਹੋ ਜੂ, ਤੂੰ ਨੀਂਦਰਾਂਗਾ।
ਹੂੰ,
ਉਹ ਯਾਰ ਸੌਣਾ ਮੈਂ ਆ, ਸੋਨੂੰ ਕਾਹਦੀ ਟੈਨਸ਼ਨ ਆ? ਮੈਂ ਪੈਸੇ ਮੰਗੇ, ਪੈਸੇ ਦੇ ਦੋ।
ਕੀ ਕਰਨੇ ਆ, ਜਦੋਂ ਜਾਣਾ ਹੋਇਆ ਪਾਰਟੀ ਤੇ ਲੈ ਲਈ। ਪੈ ਜਾ ਤੂੰ।
ਜਾਣਾ ਤਾਂ ਮੈਂ ਹੁਣ। ਮਾਂ ਤੂੰ ਪੈਸੇ ਦਿੰਨੀ ਆ ਕਿ ਨਹੀਂ, ਮੈਨੂੰ ਇੰਨਾ ਦੱਸ ਦੇ ਬਸ।
ਦੇਖ ਪੁੱਤ, ਤੂੰ ਸੌਂ ਜਾ ਮੇਰਾ ਸੋਹਣਾ ਪੁੱਤ ਬਣ ਕੇ।
ਉਹ ਤੂੰ ਪਾਸੇ ਹੋ ਜਾ ਮਾਂ ਤੂੰ।
ਪੈਸੇ ਕੀ ਆਏ ਬੋਲਦੇ ਹੁੰਦੇ ਆ?
ਲੈ ਬਾਪੂ ਪੈਸੇ ਦੇ ਦੇ।
ਓਹੋ,
ਆਹੋ, ਇਹ ਕੀ ਕਰਦਾ? ਪੈਸੇ
ਇੰਨੇ ਪੈਸੇ ਕੀ ਤੂੰ ਕਰਨੇ ਆ ਪੁੱਤ?
ਬਸ ਤੁਸੀਂ ਸਾਰੇ ਦੇ ਦੋ ਯਾਰ, ਪਰਾਂ ਹੋ।
ਪੰਜ ਸੌ ਰੁਪਇਆ ਲੈ ਲੈ। ਬੇ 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 ਮਰਨਿਆ
ਪੈਸੇ ਫਿਰ ਗੁੱਪੇ ਤੂੰ ਪਾਸੇ ਹੋ ਜਾ।
ਬੇ, ਛੱਡ ਦੇ ਬੇ, ਛੱਡ ਦੇ ਵੇ। ਹਾਏ ਵੇ ਮਰਨਿਆ ਵੇ, ਬਾਂਹ ਤੋੜਤੀ ਸੀ ਵੇ, ਸੱਟ ਤਾਂ ਨਹੀਂ ਵੱਜੀ ਕਿਤੇ?
ਸੱਟ ਤਾਂ ਨਹੀਂ ਵੱਜੀ।
ਨਾ ਬਾਪੂ ਤਾਂ ਤੁਹਾਡਾ ਝੂਠ ਬੋਲਦਾ ਸੀ, ਆ ਹੁਣ ਕੀ ਹੋ ਗਿਆ?
ਇਹ
ਤੁਹਾਡਾ ਮੁੰਡਾ ਤਾਂ ਨਸ਼ਾ ਹੀ ਨਹੀਂ ਕਰਦਾ, ਤੁਹਾਡਾ ਮੁੰਡਾ ਤਾਂ ਬਹੁਤ ਸਿਆਣਾ ਹੈਗਾ।
ਮਾੜੇ ਕਰਮ ਸਾਡੇ, ਹਾਏ ਰੱਬਾ, ਮੈਨੂੰ ਨਹੀਂ ਸੀ ਆਸ।
ਆ ਪਾਪ ਲੱਗਦਾ ਪਾਪ ਆ, ਜਿਹੜੇ ਬਜ਼ੁਰਗ ਤੋਂ ਕੰਮ ਕਰਾਉਂਦੇ ਹੋ, ਦੁਖੀ ਕਰਦੇ ਹੋ ਦੋ ਰੋਟੀਆਂ ਦੇ ਮਾਰੇ। ਨਾ ਮੇਰਾ ਭਾਈ ਤਾਂ ਭਾਈ ਤੈਨੂੰ ਝੂਠ ਬੋਲਦਾ ਸੀ, ਮੁੰਡੇ ਤੇ ਲੱਗਦਾ ਤੁਹਾਡੇ ਤੇ ਤੇ ਆ ਹੁਣ
ਸਾਨੂੰ ਨਹੀਂ ਸੀ ਪਤਾ ਭੂਆ, ਸਾਨੂੰ ਤਾਂ ਐਂ ਲੱਗਦਾ ਸੀ ਵੀ ਉਹ ਝੂਠ ਹੀ ਬੋਲਦਾ, ਪਰ ਅੱਜ ਸਾਡੇ ਨਾਲ ਹੋ ਗਈ ਨਾ, ਸਾਨੂੰ ਹੁਣ ਪਤਾ ਲੱਗਦਾ ਵੀ ਆਂਢੀ ਗੁਆਂਢੀ ਵੀ ਸੱਚ ਕਹਿੰਦੇ ਨੇ ਤੇ ਬਾਪੂ ਵੀ ਸੱਚ ਬੋਲਦਾ।
ਹੁਣ
ਅਸੀਂ ਤਾਂ ਅੱਜ ਹੀ ਦੇਖਿਆ ਭੂਆ, ਸਾਡੇ ਸਾਹਮਣੇ ਤਾਂ ਕਦੇ ਨਸ਼ਾ ਕਰਿਆ ਨਹੀਂ। ਮੈਂ ਤਾਂ ਅੱਜ ਹੀ ਦੇਖਿਆ, ਮੈਨੂੰ ਤਾਂ ਆਇਆ ਵੀ ਨੀਂਦਰ ਜਾ।
ਜੇ ਉਹ ਦੇ ਜੇ ਉਹ ਦੇਖਦਾ ਸੀ ਤਾਂ ਤੁਹਾਨੂੰ ਕਹਿੰਦਾ ਸੀ ਵੀ ਭਾਈ ਇਹਨੂੰ ਸੰਭਾਲ ਲਓ ਮੌਕੇ ਤੇ।
ਹਾਏ,
ਨਾ ਉਹ ਤਾਂ ਕਾਮਲ ਹੈ, ਉਹ ਤਾਂ ਦਿਮਾਗ ਤੇ ਲੋਡ ਪਿਆ ਹੋਇਆ। ਹੁਣ ਫਿਰ ਭੂਆ ਨੂੰ ਵੀ ਇਹੀ ਕਹਿਤਾ ਵੀ ਭੂਆ ਵੀ ਬਸ ਦਿਮਾਗੋਂ ਬਾਹਰ ਹੈਗੀ।
ਭੂਆ ਜੇ ਅਸੀਂ ਉਹਨੂੰ ਕਦੇ ਦੇਖਿਆ ਹੁੰਦਾ ਫੇਰ ਹੀ ਅਸੀਂ ਕਹਿੰਦੇ, ਅਸੀਂ ਹੁਣ ਦੇਖਿਆ ਹੀ ਨਹੀਂ ਆਏ, ਬਿਨਾਂ ਦੇਖੇ ਤੋਂ ਕਿਵੇਂ ਕਹੀ ਜਾਈਏ ਜਵਾਕ ਨੂੰ।
ਮੈਨੂੰ ਤਾਂ ਆ ਕੇ ਕਹਿੰਦਾ ਸੀ, ਮਾਂ ਬਾਲੀਆਂ ਸੋਹਣੀਆਂ ਲੋਰਾਂ ਬਲੈ ਬਲੈ ਕੀ ਬ੍ਰੈਂਡਰ ਪਤਾ ਨਹੀਂ ਕੀ ਕਹਿੰਦਾ, ਉਹ ਆ ਗਈਆਂ, ਫਲਾਣੇ ਦੇ ਮੁੰਡੇ ਨੇ ਪਾਈ ਆ, ਮੈਨੂੰ ਪਸੰਦ ਆ, ਪੁੱਤ ਲੈ ਜਾ ਦੋ ਹਜ਼ਾਰ, ਤੂੰ ਵੀ ਸ਼ੌਂਕ ਪੂਰੇ ਕਰ ਲਾ।
ਹਾਂ ਦੇਖ,
ਹਾਂ, ਮੈਨੂੰ ਕੀ ਪਤਾ ਸੀ ਵੀ ਮੈਂ ਸ਼ੌਂਕ ਪੂਰੇ ਕਰਦੀ ਆ ਕਿ ਜ਼ਹਿਰ ਦਿੰਨੀ ਆ।
ਜੇ ਕੋਈ ਸਿਆਣਾ ਬੰਦਾ ਗੱਲ ਕਹਿੰਦਾ ਹੈ, ਉਹ ਸੋਚ ਲਈਦੀ ਹੁੰਦੀ ਆ।
ਪੈਸੇ ਨਹੀਂ ਦਿੰਦੇ, ਕਹਿੰਦੇ ਨੀਂਦਰ ਆ।
ਉਹ ਸਿਕੰਦਰ, ਉਹ ਸਿਕੰਦਰ, ਓਏ ਆ ਕੀ ਕਰੀ ਜਾਂਦਾ ਪੁੱਤ ਤੂੰ? ਉਹ ਮੇਰੀ ਗੱਲ ਸੁਣ, ਦੇਖਾਂ ਦੇਖਾਂ ਨਾ ਮੇਰਾ ਪੁੱਤ ਕੁਛ ਨੀ।
ਓਹ ਕੁਛ ਕੁਛ ਨਹੀਂ ਬਾਪੂ,
ਕਿਉਂ ਨਹੀਂ ਆਇਆ? ਤਾਂ ਟੀਕਾ ਭਰ ਰੱਖਿਆ ਤਾਂ ਨਸ਼ੇ ਦਾ, ਫੜਾ ਉਰੇ।
ਉਹ ਕੁਛ ਨਹੀਂ ਬਾਪੂ।
ਨਾ ਮੇਰਾ ਪੁੱਤ, ਮੇਰਾ ਪੁੱਤ ਬਣ ਕੇ ਇਹ ਕੰਮ ਨਾ ਕਰ ਤੂੰ, ਮੇਰੇ ਆਖੇ ਲੱਗ।
ਨਹੀਂ ਬਾਪੂ, ਮੈਨੂੰ ਲਾ ਲੈਣ ਦੇ,
ਉਹ ਕਿਉਂ ਲਾ ਲੈਣ ਦੇ?
ਮੈਂ ਲਾਉਂਗਾ।
ਨਾ ਮੇਰੇ ਗ- ਗੱਲ ਸੁਣ ਪਹਿਲਾਂ, ਇੱਕ ਵਾਰੀ ਮੇਰੀ ਗੱਲ ਸੁਣ ਲੈ ਪੁੱਤ, ਮੇਰੇ ਵੀ ਨਹੀਂ ਧਿਆਨ ਦੇ।
ਦੱਸ ਬਾਪੂ।
ਤੂੰ ਐਂ ਦੱਸ ਵੀ ਇਹ ਨਸ਼ੇ ਕਿਉਂ ਕਰਦਾ ਹੈ? ਤੈਨੂੰ ਕੀ ਤਕਲੀਫ ਹੈ? ਕਾਹਦੀ ਘਾਟ ਆ ਪੁੱਤ? ਤੇਰੇ ਘਰੇ ਹੈ ਕੀ ਨਹੀਂ? ਤੂੰ ਨਸ਼ੇ ਤਾਂ ਦੱਸ ਦੇ ਕਿਉਂ ਕਰਦਾ ਹੈ? ਫੜਾ ਉਰੇ ਮੈਨੂੰ।
ਬਾਪੂ,
ਹਾਂ,
ਤੇਰੇ ਯਾਦ ਆ ਤੂੰ ਮੈਨੂੰ ਛੋਟਾ ਹੁੰਦਾ ਕਹਾਣੀ ਸੁਣਾਉਂਦਾ ਹੁੰਦਾ ਸੀ?
ਫਿਰ ਕਹਾਣੀ ਸੁਣਾਉਂਦਾ ਹੁੰਦਾ ਸੀ ਪੁੱਤ, ਫਿਰ?
ਬਾਪੂ, ਉਹ ਤੇਰੇ ਨਾਲ ਹੋਈਆਂ ਮੈਥੋਂ ਦੇਖੀਆਂ ਨਹੀਂ ਗਈਆਂ। ਮੈਂ ਹੁਣ ਨਸ਼ਾ ਕਰਕੇ ਇਹਨਾਂ ਤੋਂ ਬਦਲਾ ਲੈਣਾ ਮੈਂ।
ਉਹ ਪੁੱਤ ਨਸ਼ੇ ਕਰਕੇ ਬਦਲੇ ਲਏਗਾ? ਉਹ ਜੇ ਤੂੰ ਬਦਲਾ ਲੈਣਾ ਪੁੱਤ, ਬਦਲੇ ਲੈਣ ਦੇ ਤਾਂ ਹੋਰ ਵੀ ਬਹੁਤ ਤਰੀਕੇ ਨੇ। ਨਾ ਮੇਰਾ ਪੁੱਤ, ਪੋਤਿਆ ਨਾ, ਇਹ ਨਸ਼ੇ ਨਾ ਕਰ।
ਬਾਪੂ, ਹੋਰ ਤਰੀਕੇ ਨਾਲ ਬਦਲਾ ਨਹੀਂ ਲਿਆ ਜਾਂਦਾ, ਆਪਦੇ ਮਾਂ ਪਿਓ ਨੂੰ ਨਹੀਂ ਕੁਛ ਕਿਹਾ ਜਾਂਦਾ।
ਪਰ ਮੈਂ ਹੁਣ ਬਦਲਾ ਇਸ ਤਰੀਕੇ ਨਾਲ ਹੀ ਲੈ ਸਕਦਾ।
ਵੇਖ ਪੁੱਤ, ਜੇ ਤੂੰ ਮੈਥੋਂ ਛੋਟਾ ਹੁੰਦਾ ਕਹਾਣੀਆਂ ਸੁਣਦਾ ਰਿਹਾ ਨਾ, ਫਿਰ ਪੁੱਤ ਆਪਦੇ ਦਾਦੇ ਨੂੰ ਪਿਆਰ ਕਰਦਾ ਨਾ, ਜੇ ਤੂੰ ਪਿਆਰ ਕਰਦਾ ਆਪਦੇ ਦਾਦੇ ਨੂੰ ਤਾਂ ਮੇਰਾ ਪੁੱਤ ਬਣ ਕੇ ਨਾ ਨਸ਼ਾ ਨਾ ਕਰ, ਮੈਨੂੰ ਟੀਕਾ ਫੜਾ ਦੇ। ਮੈਂ ਕਿਹਾ ਫੜਾ ਦੇ।
ਬਾਪੂ ਮੈਂ ਤੂੰ ਬਹੁਤ ਝੱਲੀਆਂ ਬਾਪੂ, ਮੈਂ ਨਹੀਂ ਜਰ ਸਕਦਾ, ਨਹੀਂ ਜਾ ਬਾਪੂ, ਤੂੰ ਛਿੱਤਰ ਖਾਦੇ ਆ
ਮੈਂ ਕੋਈ ਨਹੀਂ ਪੁੱਤ, ਫਿਰ ਕੀ ਹੋ ਗਿਆ, ਮੈਂ ਤੇਰੀ ਖਾਤਰ ਵੀ ਖਾਦੇ ਐ, ਮੈਂ ਬਸ ਜਿਵੇਂ ਮੇਰੇ ਕਰਮਾਂ ਚ ਸੀ।
ਬਾਪੂ। ਮੈਂ ਉਵੇਂ ਮਾਰਨੇ ਆ, ਉਵੇਂ ਮਾਰੂੰਗਾ ਮੈਂ, ਬਦਲਾ ਲਊਂਗਾ ਮੈਂ।
ਨਾ ਮੇਰਾ ਬਦਲਾ ਲੈ ਲਈ, ਠੀਕ ਹੈ, ਪਰ ਆ ਫੜਾ ਦੇ, ਲੈ ਮੇਰਾ ਸ਼ੇ ਨਹੀਂ ਨਹੀਂ ਮੇਰਾ ਪੁੱਤ, ਛੱਡ ਦੇ, ਛੱਡ ਦੇ, ਛੱਡ, ਲੈ ਫੜ ਫੜ
ਇਹ ਤੋਂ ਬਿਨਾਂ ਨਹੀਂ ਬਦਲਾ ਲਿਆ ਜਾਂਦਾ ਬਾਪੂ, ਨਹੀਂ ਬਦਲਾ ਲਿਆ ਜਾਂਦਾ ਇਹ ਤੋਂ ਬਿਨਾਂ, ਨਹੀਂ ਲਿਆ ਜਾਂਦਾ
ਪੁੱਤ। ਮੇਰੀ ਗੱਲ ਸਮਝ ਆ ਗਈ ਤੈਨੂੰ? ਜੇ ਆਪਦੇ ਦਾਦੇ ਨੂੰ ਪਿਆਰ ਕਰਦਾ ਨਾ, ਬਸ ਅੱਜ ਤੋਂ ਬਾਅਦ ਕੋਈ ਨਸ਼ਾ ਨਹੀਂ ਕਰਨਾ, ਸਮਝ ਗਿਆ? ਖੜਾ ਹੋ ਮੇਰਾ ਪੁੱਤ, ਉੱਠ,
ਬਾਪੂ। ਤੇਰੇ ਵਾਸਤੇ ਮੇਰੀ ਜਾਨ ਵੀ ਹਾਜ਼ਰ।
ਬਸ ਉੱਠ ਖੜਾ, ਖੜਾ ਹੋ ਜਾ। ਦੱਸ
ਤੂੰ ਕਹਿਣਾ ਮੈਂ ਸਾਰਾ ਕੁਝ ਛੱਡ ਦੂੰਗਾ ਬਾਪੂ, ਮੈਂ ਜਾਣ ਬੁੱਝ ਕੇ ਨਸ਼ਾ ਨਹੀਂ ਕਰਦਾ।
ਬਸ ਠੀਕ ਹੈ ਬਾਪ, ਜੇ ਦਾਦੇ ਨੂੰ ਪਿਆਰ ਕਰਦਾ ਤਾਂ ਆ ਜਾ ਮੇਰੇ ਆਖੇ ਲੱਗ ਕੇ।
ਮੈਂ ਇਹਨਾਂ ਦਾ ਬਦਲਾ ਲੈਣਾ ਇਹਨਾਂ ਨੂੰ ਤਾਂ ਕਰਦਾ, ਮੈਂ ਜਾਣ ਬੁੱਝ ਕੇ ਨਹੀਂ ਕਰਦਾ।
ਹਾਂ ਕੋਈ ਨੀ, ਚੱਲ ਚੱਲ ਮੇਰਾ ਪੁੱਤ ਆ।
ਆਪਦੇ ਹੱਥੀਂ ਆਪ ਹੀ ਜ਼ਹਿਰ ਖਵਾਈ ਜਾਂਦੀ ਆ, ਦੇਖ ਲੈ ਬਾਈ।
ਕਿਉਂ ਆ ਗਿਆ ਸਾਹਮਣੇ, ਆ
ਹਾਂ,
ਹਾਏ ਬਾਪੂ, ਸਾਤੋਂ ਗਲਤੀ ਹੋ ਗਈ।
ਗਿਆ ਨਾ? ਮੈਂ ਉਦੋਂ ਦਾ ਭੌਂਕਦਾ ਸੀ ਉਹ, ਤੁਸੀਂ ਗੌਰ ਕਰ ਲਓ, ਪੋਤੇ ਦੀ ਗੌਰ ਕਰ ਲਓ, ਕਰੀ ਹੁਣ ਪਤਾ ਲੱਗਦਾ ਹੈ।
ਗਲਤੀ ਕਾਹਨੂੰ ਹੋ ਗਈ? ਨਾ ਚੱਲ ਤੈਨੂੰ ਕੀ ਹੈ, ਤੂੰ ਕਿਉਂ ਤੜਫਦਾ ਭਾਈ? ਤੈਨੂੰ ਲੋੜ ਨਹੀਂ ਤੜਫਣ ਦੀ, ਜਿਹੇ ਜੀ ਕਰਨਗੇ ਉਹੋ ਜੀ ਭਰਨਗੇ। ਚੱਲ ਆ ਜਾ ਉੱਥੇ ਰਹਿਣ ਦੇ ਤੂੰ।
ਨਾ ਭੂਆ, ਹਾੜੇ ਭੂਆ, ਹਾੜੇ ਮੈਂ ਬਾਪੂ
ਨਾ ਨਾ,
ਭੂਆ ਐ ਨਾ ਕਰੋ,
ਨਾ,
ਅੱਜ ਤਾਂ ਜਾਂਦੇ ਆ ਭਾਈ।
ਨਹੀਂ ਨਹੀਂ ਭੂਆ ਐ ਨਾ ਕਰੋ, ਸਾਥੋਂ
ਨਾ,
ਨਾ ਭੂਆ,
ਗਲਤੀ ਹੋ ਗਈ ਬਾਪੂ, ਸਾਨੂੰ ਮਾਫ ਕਰ ਦਿਓ।
ਕੋਈ ਮਾਫੀ ਨਹੀਂ, ਕੁਛ ਨਹੀਂ। ਅੱਛਾ, ਇਹਨੂੰ ਤੁਸੀਂ ਦੁਖੀ ਕਰ ਛੱਡਿਆ, ਮਾੜੀ ਜਿਹੀ ਗੱਲ ਤੇ ਬਸ ਮਾਫੀ ਅਤੇ ਮਾਫੀ ਦੇ ਕੇ ਮੈਂ
ਨਹੀਂ ਭੂਆ,
ਭੂਆ
ਖੇਡੀ ਗਈ
ਇਹ ਮਾੜੀ
ਸਾਨੂੰ
ਬਾਣੇ ਗੱਲ।
ਜਿਹੀ ਗੱਲ ਨਹੀਂ, ਬਹੁਤ ਵੱਡੀ
ਉਹ ਭੈਣੇ
ਭੂਆ ਸਾਨੂੰ
ਗੱਲ ਆ।
ਜੇ ਹੋਈ ਕਹਿੰਦੇ ਨੇ ਨਾ, ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜੇ ਜੇ ਚੱਕ ਕੇ ਝੋਲੀ ਚ ਪਾ ਲਈਏ। ਮੈਂ ਕਹਿੰਦਾ ਮਾਫੀ ਮੰਗਦਾ ਸ਼ੁਕਰ ਹੈ, ਇਹਨਾਂ ਨੇ ਤਾਂ ਮਾਫੀ ਵੀ ਨਹੀਂ ਸੀ ਮੰਗੀ।
ਫਿਕਰ ਤੂੰ ਚੁੱਪ ਕਰ ਜਾ, ਮਾਫੀ ਕੀ, ਤੈਨੂੰ ਤਿੰਨ ਟਾਈਮ ਪੱਕੀ ਪਕਾਈ ਤਾਜੀ ਆਇਆ ਕਰੂਗੀ।
ਹਾਂ ਬਾਪੂ, ਤੈਨੂੰ ਬੈਠੇ ਨੂੰ ਬ- ਬਾਪੂ ਬੈਠੇ ਨੂੰ ਦਿਉ ਸਾਰਾ ਕੁਝ।
ਖੜ ਜਾ ਤੂੰ, ਦੇਖ ਸਿਆ। ਹਾਂ ਨਾ, ਹੋਰ ਕੀ ਕੰਮ ਕਰਾ ਕੇ ਰੋਟੀ ਦੇਵੇਂਗੀ?
ਚੱਲ
ਹਲਕ 'ਚ ਬਾਂਹ ਨਹੀਂ ਚੱਕ ਦੂੰ ਤੇਰੇ ਮੈਂ। ਤੂੰ ਚੰਬਲੀਆਂ ਜ਼ਿਆਦੇ, ਤੂੰ ਪਵਾਈ ਕੱਖ ਹੁਣ ਹੁਣ ਕਰਾਈ ਕੰਮ ਮੇਰੇ ਭਰਾ ਤੋਂ।
ਨਹੀਂ ਭੂਆ,
ਨਹੀਂ ਬਾਪੂ, ਹੁਣ ਤੇਥੋਂ ਕੋਈ ਕੰਮ ਨਹੀਂ ਕਰਾਉਂਦੇ, ਤੈਨੂੰ ਮੰਜੇ ਤੇ ਬੈਠੇ ਨੂੰ।
ਜਾ ਉਹਨੂੰ ਦੇਖ ਲੈ ਕਿੱਧਰ ਗਈ ਆ ਤੇਰੀ ਲਾਦ, ਸਾਂਭ ਲੈ।
ਜਾਓ ਜੀ, ਪੈਸੇ ਫੜੋ, ਬਾਲਾ ਨਸ਼ਾ ਨਾ ਕਰ ਲੈ ਕਿਤੇ,
ਹਾਂ, ਖੜਾ ਇੱਥੇ।
ਆ ਜਾ ਭੈਣੇ,
ਹੱਥ ਧੋ ਬੈਠੀ ਹੈ ਪੁੱਤ ਤੋਂ।
ਨਹੀਂ, ਮਾੜਾ ਮੋਟਾ ਗਿਆਨ ਲੈ ਲੈ, ਸਿਆਣੇ ਬਿਆਣੇ ਬੰਦੇ ਨੂੰ ਦੁਖੀ ਨਹੀਂ ਕਰੀਦਾ ਹੁੰਦਾ।
ਚੱਲ ਬਸ ਭੈਣੇ, ਬਹੁਤ ਹੋ ਗਿਆ, ਆ ਜਾ, ਆ ਜਾ,
ਕਾਹਨੂੰ ਹਜੇ ਕੀ ਹੋਇਆ? ਨਾਲੇ ਏਦੂ ਮੁੜ ਕੇ ਮੇਰੇ ਭਰਾ ਨੂੰ ਕੋਈ ਊਚ ਨੀਚ ਗੱਲ ਕਹਿਤੀ ਜਾਂ ਕੰਮ ਨੂੰ ਕਹਿ ਨਾ, ਚਿੱਤ ਨੂੰ ਸੋਚ ਲਈ, ਤੇਰੇ ਗਲ ਗੁੱਠਾ ਦੇ ਕੇ ਮਾਰ ਦੂੰ ਮੈਂ।
ਬਸ ਬਸ ਭੈਣੇ, ਆ ਜਾ।
ਹਾਏ।
ਨਹੀਂ ਭੂਆ, ਅੱਜ ਤੋਂ ਬਾਅਦ ਮੈਂ ਰੱਬ ਵਰਗੇ ਬਾਪੂ ਨੂੰ ਕਦੇ ਕੁਝ ਨਹੀਂ ਕਹਿੰਦੀ। ਮੈਨੂੰ ਮੇਰੇ ਕੀਤੇ ਤੇ ਪਛਤਾਵਾਗਾ, ਇਹਦੀਆਂ ਦਰਸੀਸਾਂ ਲੱਗੀਆਂ ਨੇ ਮੈਨੂੰ। ਹਾੜੇ ਰੱਬਾ, ਇੱਕ ਵਾਰੀ ਮਾਫ ਕਰ ਦੇ, ਮੇਰਾ ਪੁੱਤ ਸਹੀ ਰਸਤੇ ਆ ਜੇ। ਮੈਂ ਆਪਦੇ ਪੁੱਤ ਨੂੰ ਕਦੇ ਵੀ ਨਜਾਇਜ਼ ਪੈਸਾ ਨਹੀਂ ਦੇਵਾਂਗੀ, ਸਹੀ ਰਸਤੇ ਤੇ ਚਲਾਉਂਗੀ, ਬਾਪੂ ਦੀ ਬੈਠੇ ਦੀ ਸੇਵਾ ਕਰੂੰਗੀ। ਰੱਬਾ ਇੱਕ ਵਾਰੀ ਮਾਫ ਕਰ ਦੇ, ਮੇਰੇ ਪੁੱਤ ਨੂੰ ਠੀਕ ਕਰ ਦੇ, ਉਹ ਨਸ਼ੇ ਦੇ ਜੰਜਾਲ ਚੋਂ ਨਿਕਲਿਆ ਵੇ ਵਾਹਿਗੁਰੂ।
ਚੁੱਪ ਕਰ ਨੀ, ਗੱਲ ਸੁਣ ਲੈ ਮੇਰੀ।
ਭੂਆ
ਭੂਆ ਦੀਏ ਬੱਚੇ ਰੋਣਾ ਧੋਣ ਤੋਂ ਬਿਨਾ ਹੋਰ ਵੀ ਕੋਈ ਕੰਮ ਕਰ ਲੈ। ਕੋਈ ਡਾਂਗ ਨਹੀਂ ਮਾਰੀ ਤੇਰੇ, ਕੁਛ ਨਹੀਂ ਹੁੰਦਾ। ਜੇ ਧੱਕਾ ਮਾਰਿਆ ਫੇਰ ਕੀ ਹੋ ਗਿਆ? ਹਜੇ ਵੀ ਟਾਈਮ ਹੈ, ਹਜੇ ਵੀ ਮੌਕਾ ਤੇਰੇ ਹੱਥ 'ਚ ਹੈ। ਉਹਦਾ ਕੰਜਰ ਦਾ ਵਿਆਹ ਕਰ ਦੇ, ਇਹਨੂੰ ਭੈਣ ਦੇ ਖਾਸੂ ਨੂੰ ਵਿਆਹ ਕੇ ਪਰੇ ਕਰ, ਨਾਲੇ ਫੇਰ ਸੁਧਰ ਜੂਗਾ ਆਪੇ।
ਉਹਨੂੰ ਇਹੋ ਜਿਹੇ ਨੂੰ ਕਿਹਨੇ ਧੀ ਦੇਣੀ ਆ ਭੂਆ? ਆਪਾਂ ਬਗਾਨੀ ਧੀ ਕਾਹਨੂੰ ਬਰਬਾਦ ਕਰਨੀ ਆ ਉਹਦੀ ਜ਼ਿੰਦਗੀ? ਇਹ ਤਾਂ ਬਰਬਾਦ ਹੋਇਆ ਜਿੱਦੇ ਮੇਰਾ ਪੁੱਤ ਨਸ਼ੇ ਛੱਡ ਗਿਆ ਭੂਆ, ਮੈਂ ਵਿਆਹ ਕਰ ਦੂੰ ਉਹਦਾ।
ਨਹੀਂ, ਜੇ ਤੂੰ ਤੇਰੇ ਬਾਪੂ ਕੋਲੇ ਕਬੀਲਦਾਰੀ ਰਹਿਣ ਦਿੰਦੀ ਤਾਂ ਉਹ ਸੁਧਾਰ ਕੇ ਰੱਖਦਾ। ਜੇ ਤੂੰ ਕਬੀਲਦਾਰੀ ਖੋਹੀ, ਤੇਰੇ ਕੋਲੇ ਪੈਸਾ ਆ ਗਿਆ, ਤੂੰ ਪੈਸੇ 'ਚ ਅੰਨੀ ਹੋ ਗਈ, ਤੈਨੂੰ ਤਾਂ ਮੁੜ ਕੇ ਪਤਾ ਹੀ ਨਹੀਂ ਲੱਗਿਆ ਵੀ ਮੈਂ ਕੀ ਕਰਦੀ ਆ ਕੀ ਨਾ ਹੈ। ਨਾਲੇ ਗੱਲ ਸੁਣ ਮੇਰੀ, ਤੇਰਾ ਸਹੁਰਾ ਆਪੇ ਸੁਧਾਰ ਲੂਗਾ ਆਪਦੇ ਪੋਤੇ ਨੂੰ। ਤੂੰ ਚੁੱਪ ਕਰਕੇ ਉਹਦੇ ਹੱਥ 'ਚ ਫੜਾ ਦੇ ਸਾਰਾ ਕੁਛ, ਉਹਨੂੰ ਨਸ਼ੇ ਤੋਂ ਵੀ ਹਟਾ ਲੂ, ਉਹਦੀ ਮੰਨਦਾ ਵੀ ਆ ਉਹ।
ਠੀਕ ਆ ਭੂਆ,
ਆਹੋ, ਫੇਰ ਇਹਦਾ ਵਿਆਹ ਕਰ ਦਾਂਗੇ ਸਾਲ ਦੋ ਸਾਲ ਨੂੰ।
ਜਿਵੇਂ ਭੂਆ ਤੂੰ ਕਹੇਂਗੀ ਮੈਂ ਉਵੇਂ ਹੀ ਕਰੂੰਗੀ।
ਬਸ ਮੈਂ ਤਾਂ ਤੈਨੂੰ ਇਹੀ ਕਹਿਣੀ ਆ ਭਾਈ, ਵੱਡਿਆਂ ਦਾ ਸਰਾਪ ਲੱਗ ਜਾਂਦਾ, ਮਾਂ ਪਿਓ ਦੀ ਦਰਦੀਸ ਨਹੀਂ ਲਈਦੀ ਹੁੰਦੀ।
ਸਹੀ ਗੱਲ, ਸਹੀ ਕਿਹਾ ਭੂਆ। ਇਹ
ਚੰਗਾ, ਹੁਣ ਤੂੰ ਮਾੜਾ ਮੋਟਾ ਕੋਈ ਕੰਮ ਕਰ ਲੈ ਆਪਦਾ, ਉਹ ਨੇਰੀ ਆਈ ਜਾਂਦੀ ਆ, ਸਾਂਭ ਲੈ ਉਹਦਾ ਕੱਪੜਾ ਲੀੜਾ। ਉਹਦਾ ਹੁਣ ਜਿਹੜਾ ਕੁਛ ਹੋ ਗਿਆ ਹੋ ਗਿਆ, ਹੁਣ ਪੈਸਾ ਦੇਣਾ ਬੰਦ ਕਰ ਦੇ। ਸੁਣ ਕੀ ਗੱਲ?
ਠੀਕ ਆ ਭੂਆ।
ਆਹੋ, ਆ ਕੱਢ ਕੇ ਨੋਟ, ਇੰਨੇ ਬੈਠਣ ਦੀ ਕੀ ਲੋੜ ਸੀ ਉਹਦੇ ਕੋਲ?
ਕਾਹਨੂੰ ਭੂਆ, ਜੇਬ ਚੋਂ ਕੱਢ ਕੇ ਲੈ ਗਿਆ। ਚਲ ਕੋਈ ਨਾ ਭੂਆ, ਤੂੰ ਵੀ ਸਮਝਾਈ ਉਹਨੂੰ।
ਮੈਂ ਤਾਂ ਸਮਝਾਉਂਗੀ ਹੋਈ। ਚੱਲ।